ਲਓ ਜੀ, ਪਹਿਲਾਂ ਤਾਂ ਜ਼ੋਰਦਾਰ ਸ਼੍ਰੋਮਣੀ ਅਕਾਲੀ ਦਲ ਲਈ ਤਾਲੀਆਂ ਵਜਾ ਦਿਓ ਖਿੱਚ ਕੇ। ਔਰ ਤੁਸੀਂ ਸਾਰੇ ਉਹ ਸ਼ਖਸੀਅਤਾਂ ਬੈਠੇ ਹੋ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਦਿਲੋਂ ਪਿਆਰ ਕਰਦੇ ਹੋ। ਹਰ ਵਾਰੀ ਇੰਨਾ ਮਾਣ ਸਨਮਾਨ ਦੇ ਕੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਨਵਾਜ਼ਦੇ ਹੋ। ਔਰ ਮੇਰੇ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਮੈਨੂੰ ਘੱਟ ਤੋਂ ਘੱਟ ਵੀਹ ਸਾਲ ਹੋ ਗਏ ਨੇ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਔਰ ਬਾਦਲ ਸਾਹਿਬ ਦੀਆਂ ਵੀਹ ਸਾਲ ਤੋਂ ਸਟੇਜਾਂ ਤੇ ਮੈਨੂੰ ਮੌਕਾ ਮਿਲਦਾ ਹਰ ਵਾਰੀ। ਔਰ ਵੱਡੇ ਬਾਦਲ ਸਾਹਿਬ, ਉਹਨਾਂ ਦੀ ਹਮੇਸ਼ਾ ਇਹ ਸੋਚ ਸੀ ਕਿ ਪੰਜਾਬ ਦੇ ਕਿਸਾਨਾਂ ਨੂੰ ਤੇ ਆਮ ਇਨਸਾਨਾਂ ਨੂੰ ਕਦੇ ਕੋਈ ਨੁਕਸਾਨ ਨਾ ਹੋਵੇ, ਔਰ ਇਸ ਕਰਕੇ ਉਹ ਹਮੇਸ਼ਾ ਕਿਸਾਨਾਂ ਦੇ ਹੱਕ ਦੀ ਗੱਲ ਕਰਦੇ ਸਨ ਤੇ ਗਰੀਬ ਵਰਗ ਦੇ ਲੋਕਾਂ ਦੇ ਹੱਕ ਦੀ ਗੱਲ ਕਰਦੇ ਸਨ। ਆਜਾ ਬੀਬਾ, ਹੁਣ ਆਪਾਂ ਤੁਹਾਨੂੰ ਹਸਾਉਣਾ, ਉਸ ਤੋਂ ਬਾਅਦ ਬੀਬਾ ਜੀ ਪਹੁੰਚ ਰਹੇ ਆ, ਤੁਸੀਂ ਉਹਨਾਂ ਦੇ ਸਮੁੱਚੇ ਵਿਚਾਰ ਸੁਣਨੇ ਆ, ਕਿਉਂਕਿ ਕਲਾਕਾਰ ਦਾ ਕੰਮ ਹੁੰਦਾ ਤੁਹਾਨੂੰ ਬਿਠਾਲ ਕੇ ਰੱਖਣਾ, ਤੁਹਾਡਾ ਐਂਟਰਟੇਨਮੈਂਟ ਕਰਨਾ, ਪਾਰਟੀ ਬਾਰੇ ਤੁਹਾਨੂੰ ਦੱਸਣਾ ਤੇ ਬਾਕੀ ਤੱਕੜੀ ਦਾ ਬਟਨ ਤੁਸੀਂ ਦਬਾਉਣਾ। ਦਬਾਉਂਗੇ ਬਾਬਾ ਜੀ? ਠੀਕ ਹੈ। ਆ ਅਸੀਂ ਦੇਖਦੇ ਪਏ ਨਾ ਸਾਰਿਆਂ ਨੂੰ। ਹੈ ਜੀ, ਇੱਧਰ ਨੂੰ ਮੈਂ ਕਿਹਾ ਹੋ ਜਾ ਦੇਖਦਾ ਜੀ। ਹਾਂ ਠੀਕ ਹੈ, ਕਿਉਂਕਿ ਹਾਸਾ ਬਹੁਤ ਜ਼ਰੂਰੀ ਹੈ। ਮੈਨੂੰ ਸਾਰੇ ਕਹਿੰਦੇ ਭੋਟੂ ਸ਼ਾਹ ਤੂੰ ਕਮੇਡੀਅਨ ਕਿਉਂ ਬਣਿਆ, ਤੇ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਬਾਈ, ਜਦੋਂ ਹਿੰਦੂ ਸਿੱਖ ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ, ਜਦੋਂ ਹਿੰਦੂ ਸਿੱਖ ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ, ਉਦੋਂ ਭੋਟੂ ਸ਼ਾਹ ਨੂੰ ਲੱਗਦਾ ਏ ਸਾਰਾ ਹਿੰਦੁਸਤਾਨ ਹੱਸਦਾ ਏ, ਉਦੋਂ ਭੋਟੂ ਸ਼ਾਹ ਨੂੰ ਲੱਗਦਾ ਏ ਸਾਰਾ ਹਿੰਦੁਸਤਾਨ ਹੱਸਦਾ ਏ। ਬਾਈ ਅੱਜ ਦੇ ਟਾਈਮ 'ਚ ਹਾਸੇ ਜਿਹੜੇ ਆ ਸਾਡੇ ਗਵਾਚਦੇ ਜਾਂਦੇ ਆ, ਤੁਸੀਂ ਦੇਖ ਰਹੇ ਹੋ ਹਾਸੇ ਰਹੇ ਨਹੀਂ ਹੁਣ, ਸਿਰਫ ਹਰ ਬੰਦਾ ਪਰੇਸ਼ਾਨ ਆ, ਭਾਵੇਂ ਵਿਚਾਰਾ ਕੋਈ ਦਿਹਾੜੀ ਲਾਉਂਦਾ ਤੇ ਭਾਵੇਂ ਕਰੋੜਪਤੀ ਹੈ, ਪਰੇਸ਼ਾਨੀ ਸਭ ਨੂੰ ਚਿੰਬੜੀ ਹੋਈ ਹੈ। ਇਸ ਕਰਕੇ ਮੈਂ ਕਹਿੰਦਾ ਹੱਸਦੇ ਰਿਹਾ ਕਰੋ। ਜਿਹੜਾ ਬੰਦਾ ਹੱਸਦਾ ਉਹਦਾ ਹਸਤੀ ਕਾਇਮ ਰਹਿੰਦੀ ਹੈ, ਹਸਤੀ ਕਾਇਮ ਰਵੇ ਤਾਂ ਉਹਦੀ ਮਸਤੀ ਕਾਇਮ ਰਹਿੰਦੀ ਹੈ। ਔਰ ਫਕੀਰ ਵੀ ਕਹਿੰਦੇ ਆ ਜਿਹੜਾ ਬੰਦਾ ਹੱਸਦਾ ਉਹ ਸਵਰਗਾਂ 'ਚ ਨਹੀਂ ਜਾਂਦਾ, ਬਲਕਿ ਜਿੱਥੇ ਹੱਸ ਰਿਹਾ ਹੁੰਦਾ ਸਵਰਗ ਆਪ ਉਹਦੇ ਕੋਲ ਚੱਲ ਕੇ ਆਉਂਦਾ। ਇੱਕ ਵਾਰੀ ਤਾਲੀਆਂ ਖਿੱਚ ਕੇ ਵਜਾ ਦਿਓ। ਆਓ ਤੁਹਾਨੂੰ ਖੁਸ਼ ਕਰੀਏ। ਉਸ ਤੋਂ ਬਾਅਦ ਬੀਬਾ ਹਰਸਿਮਰਤ ਕੌਰ ਬਾਦਲ ਜੀ ਥੋੜੇ ਸਮੇਂ ਵਿੱਚ ਸਾਡੇ ਵਿੱਚ ਪਹੁੰਚ ਰਹੇ ਆ, ਆਪਾਂ ਉਹਨਾਂ ਦੇ ਸਮੁੱਚੇ ਵਿਚਾਰ ਸੁਣਨੇ ਆ। ਆਜਾ ਬੀਬਾ।
ਇੱਕ ਵਾਰੀ ਨਾਰਾ ਹੋ ਜਾਏ, ਅਕਾਲੀ ਦਲ
ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਆਵਾਜ਼ ਨਹੀਂ ਆਈ।
ਆ ਗਈ ਆਵਾਜ਼। ਤੂੰ ਬੋਲੀ ਹੈ ਹੈ ਰੂੰ ਲੈ ਕੇ ਆਈ ਕੰਨਾਂ 'ਚ।
ਮੈਂ ਕਿਹਾ ਭੋਟੂ ਸ਼ਾਹ ਜੀ ਦੇ ਇੱਕ ਵਾਰ ਇੱਥੇ ਆਉਣ ਤੇ ਜ਼ੋਰਦਾਰ ਤਾੜੀਆਂ।
ਹਾਂ, thank you ਜੀ ਤੁਹਾਡਾ ਸਾਰਿਆਂ ਦਾ।
ਮੈਂ ਭੋਟੂ ਸ਼ਾਹ ਜੀ, ਦੇਖੋ ਆਪਣਾ ਦੇਸ਼ ਜੀ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੋ ਗਿਆ,
ਹਾਂਜੀ, ਮੈਂ ਕਿਹਾ ਬੀਬਾ ਦੇਸ਼ ਆਜ਼ਾਦ ਹੋ ਗਿਆ ਪਰ ਸਾਨੂੰ ਹੱਲੇ ਤੱਕ ਆਜ਼ਾਦੀ ਨਹੀਂ ਮਿਲੀ,
ਕਿਉਂਕਿ ਅੱਜ ਵੀ ਸਾਨੂੰ ਆਪਣੇ ਹੱਕਾਂ ਦੇ ਵਾਸਤੇ ਲੜਨਾ ਪੈਂਦਾ ਹੈ ਤੇ ਧਰਨਿਆਂ ਤੇ ਖੜਨਾ ਪੈਂਦਾ ਹੈ।
ਮੈਂ ਕਿਹਾ ਦੇਖ ਲੈ ਕਿਸਾਨ ਵੀਰਾਂ ਨੂੰ ਹੱਲੇ ਤੱਕ ਉਹਨਾਂ ਦਾ ਹੱਕ ਨਹੀਂ ਮਿਲਿਆ, ਤੇ ਮੋਦੀ ਸਾਹਿਬ ਕਹਿੰਦੇ ਆ ਭਾਈਓ ਬਹਿਨੋ ਮੈਂ ਕਿਸਾਨੋਂ ਕੋ ਦਿੱਲੀ ਆਨੇ ਨਹੀਂ ਦੂੰਗਾ।
ਤੇ ਅੱਗੇ ਅਸੀਂ ਕੀ ਕਹੀਦਾ?
ਤੇ ਸਾਡੇ ਕਿਸਾਨ ਭਾਈ ਪਤਾ ਕੀ ਕਹਿੰਦੇ ਆ?
ਕੀ ਕਹਿੰਦੇ ਆ?
ਕਹਿੰਦੇ ਫਿਰ ਤੂੰ ਕਹਿੰਦਾ ਦਿੱਲੀ ਵੜਨ ਨਹੀਂ ਦੇਣਾ, ਅਸੀਂ ਕਿਸੇ ਕੇ ਬੰਦੇ ਨੂੰ ਪਿੰਡ 'ਚ ਖੜਨ ਨਹੀਂ ਦੇਣਾ। ਦੇਖ ਲਓ ਬੀਜੇਪੀ ਵਾਲੇ ਮੋੜੀ ਜਾਂਦੇ ਆ, ਤਾਲੀਆਂ ਵਜਾ ਦਿਓ। ਤੇ ਕਿਸਾਨ ਵੀ ਕਿਸਾਨ ਰੱਬ ਦਾ ਰੂਪ ਹੈ ਬਾਈ। ਕਿਸਾਨ ਜਿਹੜਾ ਆ ਅੰਨਦਾਤਾ, ਸਾਡੇ ਲਈ ਅਨਾਜ ਪੈਦਾ ਕਰਦਾ। ਜੇ ਕਿਸਾਨ ਹੀ ਸਾਡਾ ਦੁਖੀ ਰਹੂਗਾ ਤੇ ਅਸੀਂ ਕੀ ਕਮਾ ਲੈਣਾ? ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਿਸਾਨਾਂ ਦੇ ਹੱਕ ਦੀ ਗੱਲ ਕਰਦਾ ਹੈ, ਆਮ ਇਨਸਾਨਾਂ ਦੇ ਹੱਕ ਦੀ ਗੱਲ ਕਰਦਾ ਹੈ। ਆ ਜਾ ਬੀਬਾ।
ਮੈਂ ਕਿਹਾ ਭੋਟੂ ਸ਼ਾਹ ਜੀ, ਤੁਸੀਂ ਮਾਈਕ ਦਾ ਸਟੈਂਡ ਲੈ ਲਓ।
ਹੂੰ ਐਸੇ ਦੇਣੇ ਮੈਂ ਕਦੇ ਜ਼ਿੰਦਗੀ ਸਟੈਂਡ ਨਹੀਂ ਲਿਆ, ਮਾਈਕ ਦਾ ਸਟੈਂਡ ਸਵਾ ਲੈਣਾ। ਇਸੇ ਕਰਕੇ ਤਾਂ ਮਾਈਕ ਹੱਥ 'ਚ ਫੜਿਆ ਮੈਂ।
ਚਲੋ ਕੋਈ ਗੱਲ ਨਹੀਂ, ਮਾਈਕ ਦੀ ਈਕੋ ਘਟਾ ਵਧਾ ਲਓ।
ਹੈਂ? ਨਾ ਭਾਈ, ਆ ਇੱਕੋ ਤਾਂ ਪਹਿਲਾਂ ਮੈਂ ਬੰਦ ਕਰਾ ਲਈ ਆ।
ਅੱਛਾ, ਕਿਉਂ?
ਇੱਕੋ ਚ ਐਂ ਲੱਗਦਾ ਮੇਰਾ ਬਾਪੂ ਵੀ ਨਾਲ ਮੇਰੇ ਬੋਲਦਾ ਪਿਆ।
ਉਹ ਕਿੱਦਾਂ?
ਮੈਂ ਇੱਕ ਵਾਰੀ ਪ੍ਰੋਗਰਾਮ ਤੇ ਕੁੜੀਏ ਖੜਾ, ਮੂਹਰੇ ਕਿਤੇ ਮੇਰਾ ਦੋਸਤ ਬੈਠਾ, ਉਹਦਾ ਨਾਂ ਸੀਗਾ ਨੱਥੂ।
ਅੱਛਾ। ਦੋ ਨੱਥੂ।
ਮੈਂ ਇਹਨੂੰ ਹਾਕ ਮਾਰੀ, ਮੈਂ ਕਿਹਾ ਨੱਥੂ, ਉਹਨੇ ਪਿੱਛੋਂ ਇੱਕੋ ਚਲਾਤੀ, ਨੱਥੂ ਤੇ ਗਾਇਬ ਹੋ ਗਿਆ।
ਨੱਥੂ।
ਅੱਧਾ ਘੰਟਾ ਥੂ ਥੂ ਦੀ ਆਵਾਜ਼ ਆਉਂਦੀ। ਇਸ ਕਰਕੇ ਮੈਂ ਇੱਕੋ ਚ ਨਹੀਂ ਬੋਲਦਾ।
ਮੈਂ ਕਿਹਾ ਭੋਟੂ ਸ਼ਾਹ ਜੀ, ਜਦੋਂ ਕਲਾਕਾਰ ਸਟੇਜ ਤੇ ਆਉਂਦੇ ਆ ਤੇ ਅੱਜ ਕੱਲ ਕਾਲੀਆਂ ਐਨਕਾਂ ਲਾ ਕੇ ਆਉਂਦੇ ਆ, ਤੇ ਤੁਸੀਂ ਕਾਲੀਆਂ ਐਨਕਾਂ ਲਾਈਆਂ ਹੀ ਨਹੀਂ,
ਹੈਂ ਜੀ, ਬਿਲਕੁਲ ਆਉਂਦੇ ਆ। ਨਾ ਭਾਈ, ਮੈਂ ਨਹੀਂ ਕਾਲੀਆਂ ਐਨਕਾਂ ਲਾਉਂਦਾ।
ਕਿਉਂ?
ਕਾਲੀਆਂ ਐਨਕਾਂ ਲਾ ਕੇ ਬੰਦਾ ਕਲਾਕਾਰ ਘੱਟ ਲੱਗਦਾ, ਵੈਲਡਿੰਗ ਕਰਨ ਨਾਲ ਜ਼ਿਆਦਾ ਲੱਗਦਾ। ਇਸ ਕਰਕੇ ਮੈਂ ਨਹੀਂ ਗਾਉਂਦਾ।
ਚਲੋ ਆਪਣੇ ਨਾਲ ਬੌਂਸਰ ਰੱਖ ਲੈਣੇ ਸੀ, ਕਾਲੇ ਕੱਪੜਿਆਂ ਵਾਲੇ ਬੌਂਸਰ ਰੱਖਣੇ ਸੀ, ਬੋਡੀਗਾਰਡ।
ਉਹ ਜਿਹੜੇ ਕਾਲੇ ਜਿਹੇ ਕੱਪੜੇ ਪਾ ਕੇ ਨਾਲ ਹੁੰਦੇ। ਮੈਂ ਕੁੜੀਏ ਦੋ ਕੁ ਪ੍ਰੋਗਰਾਮਾਂ ਤੇ ਬਾਉਂਸਰ ਰੱਖੇ,
ਦੋ ਪ੍ਰੋਗਰਾਮਾਂ ਤੇ ਬੌਂਸਰ ਰੱਖੇ।
ਤੀਜੇ ਤੇ ਮੈਂ ਪੈਸੇ ਨਹੀਂ ਦਿੱਤੇ, ਉਹਨਾਂ ਨੇ ਮੇਰੇ ਘਸੁੰਨ ਰੱਖੇ। ਉਸ ਤੋਂ ਬਾਅਦ ਭਾਈ ਮੈਂ ਨਹੀਂ ਬਾਉਂਸਰ ਰੱਖੇ।
ਮੈਂ ਕਿਹਾ ਭੋਟੂ ਸ਼ਾਹ ਜੀ, ਤੁਹਾਨੂੰ ਪਤਾ ਆ ਕਿ ਨਸ਼ਿਆਂ ਦੇ ਬਹੁਤ ਨੁਕਸਾਨ ਹੁੰਦੇ ਆ?
ਹੈਂ ਜੀ, ਮੈਂ ਕਹਿੰਦਾ ਨਸ਼ਿਆਂ ਦੇ ਫਾਇਦੇ ਹੁੰਦੇ ਆ, ਫਾਇਦੇ ਹੁੰਦੇ ਆ।
ਨੁਕਸਾਨ ਹੁੰਦੇ ਆ? ਕਿਹੜੇ ਫਾਇਦੇ ਹੁੰਦੇ ਆ?
ਨਸ਼ਾ ਕਰਨ ਵਾਲਾ ਬੰਦਾ ਕਦੇ ਬੁੱਢਾ ਨਹੀਂ ਹੁੰਦਾ,
ਨਾ ਨਸ਼ਾ ਕਰਨ ਵਾਲਾ ਬੰਦਾ ਬੁੱਢਾ ਕਿਉਂ ਨਹੀਂ ਹੁੰਦਾ?
ਜਵਾਨੀ 'ਚ ਹੀ ਮਰ ਜਾਂਦਾ। ਨਸ਼ਾ ਕਰਨ ਵਾਲੇ ਬੰਦੇ ਦੇ ਘਰੇ ਕਦੇ ਚੋਰੀ ਨਹੀਂ ਹੁੰਦੀ।
ਨਾ ਉਹਦੇ ਘਰੇ ਚੋਰੀ ਕਿਉਂ ਨਹੀਂ ਹੁੰਦੀ?
ਉਹ ਮਾਮਾ ਪਹਿਲਾਂ ਸਾਰਾ ਕੁਝ ਵੇਚ ਦਿੰਦਾ, ਚੋਰਾਂ ਨੇ ਉੱਥੇ ਅੰਬ ਲੈਣਾ ਆਉਣਾ। ਨਸ਼ਾ ਕਰਨ ਵਾਲੇ ਬੰਦੇ ਨੂੰ ਕੁੜੀਏ ਕਦੇ ਕੁੱਤਾ ਨਹੀਂ ਵੱਢਦਾ।
ਲੈ ਹੁਣ ਆਹ ਨਵੀਂ ਗੱਲ ਆ ਵੀ ਨਸ਼ਾ ਕਰਨ ਵਾਲੇ ਬੰਦੇ ਨੂੰ ਕੁੱਤਾ ਵੱਢਦਾ ਕਿਉਂ ਨਹੀਂ?
ਨਸ਼ਾ ਕਰ ਕਰਕੇ ਫੇਫੜੇ ਕਮਜ਼ੋਰ ਹੋ ਜਾਂਦੇ ਆ, ਗੁਰਦੇ ਕਮਜ਼ੋਰ ਹੋ ਜਾਂਦੇ ਆ।
ਹਾਂ।
ਬੰਦਾ ਫਿਰ ਲਾਠੀ ਫੜ ਕੇ ਤੁਰਦਾ ਤੇ ਜਿਹਨੇ ਲਾਠੀ ਫੜੀ ਹੋਵੇ ਉਹਦੇ ਕੋਲ ਕੁੱਤਾ ਆਉਂਦਾ ਨਹੀਂ।
ਹੂੰ।
ਭਾਈ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇਹੀ ਕਹਿਣਾ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਨਸ਼ਾ ਛੱਡ ਕੇ ਸਵਰਗਾਂ ਨੂੰ ਜਾਓਗੇ, ਪਰ ਭਾਈ ਇੰਨਾ ਜ਼ਰੂਰ ਕਹਿਣਾ, ਨਸ਼ਾ ਛੱਡਣ ਤੋਂ ਬਾਅਦ ਆਪਣੇ ਪੰਜਾਬ ਨੂੰ ਜ਼ਰੂਰ ਸਵਰਗ ਬਣਾਓਗੇ, ਆਪਣੇ ਪੰਜਾਬ ਨੂੰ ਜ਼ਰੂਰ ਸਵਰਗ ਬਣਾਓਗੇ।
ਕੀ?
ਕਿਉਂਕਿ ਸਾਡਾ ਜਿਹੜਾ ਫਰਜ਼ ਬਣਦਾ ਕਮੇਡੀਅਨ ਦਾ, ਖਾਲੀ ਹੀ ਹੀ ਹਾ ਹਾ ਨਹੀਂ, ਅਸੀਂ ਸਮਾਜਿਕ ਬੁਰਾਈਆਂ ਤੇ ਵੀ ਵਿਅੰਗ ਕੱਸਦੇ ਹਾਂ। ਔਰ ਮੈਂ ਪੰਜਾਬ ਦੇ ਕਲਾਕਾਰਾਂ ਨੂੰ ਸਲੂਟ ਕਰਦਾ ਜਿਨ੍ਹਾਂ ਨੇ ਧੀਆਂ ਦੇ ਹੱਕ 'ਚ ਗੀਤ ਗਾਏ। ਅੱਜ ਪੰਜਾਬ 'ਚ ਭਰੂਣ ਹੱਤਿਆ ਬੰਦ ਹੋ ਗਈ ਹੈ। ਤਾਲੀਆਂ ਵਜਾ ਦਿਓ। ਬੀਬਾ ਹਰਸਿਮਰਤ ਕੌਰ ਜੀ ਬਾਦਲ, ਉਹਨਾਂ ਨੇ ਨੰਨੀ ਸ਼ਾਹ ਪ੍ਰੋਗਰਾਮ ਚਲਾਇਆ, ਭਾਈ ਧੀਆਂ ਦੀ ਗੱਲ ਕੀਤੀ ਆ, ਔਰ ਅੱਜ ਧੀਆਂ ਨੂੰ ਮਾਣ ਸਨਮਾਨ ਸਾਡੇ ਪੰਜਾਬ 'ਚ ਮਿਲ ਰਿਹਾ। ਪੁੱਤਾਂ ਦੇ ਬਰਾਬਰ ਧੀਆਂ ਖੜੀਆਂ ਨੇ, ਬਰਾਬਰ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੀਆਂ ਨੇ।
ਸਹੀ ਗੱਲ ਹੈ ਭੋਟੂ ਸ਼ਾਹ ਜੀ।
ਹੂੰ ਹੂੰ ਹੋ ਗਿਆ, ਹੁਣ ਤੈਂ ਤਲਾਕ ਕਰਾਉਣਾ ਹੈ।
ਮੈਂ ਕਿਹਾ ਭੋਟੂ ਸ਼ਾਹ ਜੀ, ਤੁਹਾਡਾ ਵਿਆਹ ਹੋ ਗਿਆ?
ਬੜਾ ਸੋਹਣਾ ਮੇਰਾ ਪਰਿਵਾਰ ਹੈ ਕੁੜੀਏ, ਜਲੰਧਰ ਰਹਿਣਾ ਮੈਂ, ਠੀਕ ਹੈ ਸਭ ਕੋ।
ਅੱਛਾ, ਤੁਹਾਡੀ ਘਰ ਵਾਲੀ ਤੁਹਾਨੂੰ ਕਿੰਨਾ ਕੁ ਪਿਆਰ ਕਰਦੀ ਆ?
ਮੈਂ ਕਿਹਾ ਬਹੁਤ ਪਿਆਰ ਕਰਦੀ। ਮੈਂ ਜਦ ਰਾਤ ਨੂੰ ਸੌਣਾ, ਸਵੇਰੇ ਪਤਾ ਕਿਵੇਂ ਜਗਾਉਂਦੀ ਹੈ?
ਕਿਵੇਂ ਜਗਾਉਂਦੀ ਆ?
ਵੀਰ ਜੀ ਵੀਰ ਜੀ ਉੱਠੋ, ਸਵੇਰਾ ਹੋ ਗਿਆ। ਮੈਂ ਕਹਿੰਦਾ ਭੈਣ ਜੀ, ਜਦੋਂ ਦਾ ਤੁਹਾਡੇ ਨਾਲ ਵਿਆਹ ਕਰਾਇਆ ਮੇਰੀ ਜ਼ਿੰਦਗੀ 'ਚ ਹਨੇਰਾ ਹੋ ਗਿਆ। ਫੈਸ਼ਨ ਬਹੁਤ ਕਰਦੀ ਮੇਰੀ ਘਰ ਵਾਲੀ, ਐਡਾ ਬੜਾ ਜੂੜਾ ਕਰਦੀ ਆ।
ਐਡਾ ਵੱਡਾ ਜੂੜਾ।
ਥੋੜੇ ਦਿਨ ਪਹਿਲਾਂ ਸਾਡੀ ਕਿਤੇ ਘਰੇ ਲੜਾਈ ਹੋ ਗਈ, ਮੈਂ ਵੱਟ ਕੇ ਚਪੇੜ ਮਾਰੀ, ਜੂੜਾ ਖੁੱਲ ਗਿਆ, ਵਿੱਚੋਂ ਗੜਬੀ ਨਿਕਲੀ।
ਲੜਾਈ ਹੋ ਗਈ।
ਉਧਰੋਂ ਮੇਰੀ ਮਾਂ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਹੈ ਹੈ ਪੁੱਤ, ਇੱਕ ਚਪੇੜ ਹੋਰ ਮਾਰ, ਤਿੰਨ ਦਿਨ ਹੋ ਗਏ ਪਤੀਲੀ ਵੀ ਨਹੀਂ ਲੱਭਦੀ ਪਈ।
ਨਾ ਉਹ ਕਿਉਂ?
ਤਾਲੀਆਂ ਵਜਾਉਂਦੇ, ਸਾਰਾ ਡਰਾਮਾ ਘਰੇ ਸ਼ੁਰੂ ਹੁੰਦਾ। ਦੇਖੋ ਕਿੱਦਾਂ ਚਿਹਰੇ ਖਿੜ ਗਿਆ ਆ।
ਮੈਂ ਕਿਹਾ ਭੋਟੂ ਸ਼ਾਹ ਜੀ, ਤੁਸੀਂ ਘਰ ਦਾ ਖਾਣਾ ਪਸੰਦ ਕਰਦੇ ਹੋ ਕਿ ਬਾਹਰ ਦਾ?
ਹਾਂਜੀ, ਮੈਂ ਤਾਂ ਕੁੜੀਆਂ ਜ਼ਿਆਦਾ ਘਰੇ ਖਾਣਾ ਹੁੰਦਾ। ਪਰਸੋਂ ਮੇਰਾ ਕਿਤੇ ਬਠਿੰਡੇ ਪ੍ਰੋਗਰਾਮ ਤੇ ਮੈਂ ਘਰ ਦੀ ਨੂੰ ਫੋਨ ਲਾਇਆ, ਮੈਂ ਕਿਹਾ ਭਾਈ ਮੈਂ ਤਾਂ ਰੋਟੀ ਘਰੇ ਖਾਣੀ ਆ, ਤੂੰ ਦੱਸ ਕੀ ਬਣਾਇਆ?
ਅੱਛਾ। ਅੱਛਾ। ਕੀ ਕਹਿੰਦੀ?
ਉਹ ਕਿਤੇ ਜਵਾਕਾਂ ਨਾਲ ਲੜੀ ਸੀ, ਕਹਿੰਦੀ ਮੈਂ ਜ਼ਹਿਰ ਬਣਾਈ ਆ। ਮੈਂ ਕਿਹਾ ਫਿਰ ਮੈਂ ਤਾਂ ਲੇਟ ਹੋ ਜਾਣਾ, ਤੂੰ ਖਾ ਕੇ ਸੌਂ ਜੀ। ਸਾਡੇ ਘਰੋਂ ਕਮੇਡੀ ਨਿਕਲਦੀ, ਸਾਡੀਆਂ ਗੁਆਂਢਣਾਂ ਵੀ ਘੱਟ ਨਹੀਂ।
ਅੱਛਾ।
ਇੱਕ ਦਿਨ ਮੈਂ ਗੁਆਂਢਣ ਨੂੰ ਕਿਹਾ, ਭਾਬੀ ਜੀ ਮੈਂ ਜਾਣਾ ਪ੍ਰੋਗਰਾਮ ਤੇ, ਸਾਡੀ ਪ੍ਰੈਸ ਖਰਾਬ ਹੋ ਗਈ ਆ, ਪ੍ਰੈਸ ਦੀ ਉਹ ਜਿਹੜਾ ਕੱਪੜਿਆਂ ਤੇ ਫੇਰਨੀ ਆ।
ਅੱਛਾ, ਪ੍ਰੈਸ ਖਰਾਬ ਹੋ ਗਈ। ਫੇਰ?
ਕਹਿੰਦੀ ਭੋਟੂ ਸ਼ਾਹ ਜੀ, ਅਸੀਂ ਪ੍ਰੈਸ ਨਾ ਬਾਹਰ ਨਹੀਂ ਕੱਢਦੇ, ਐਂ ਕਰੋ ਕੱਪੜੇ ਲਿਆ ਕੇ ਤੇ ਇੱਥੇ ਪ੍ਰੈਸ ਫੇਰ ਲਓ।
ਅੱਛਾ ਅੱਛਾ, ਵੀ ਡਰ ਸੀ ਕਿਤੇ ਸਾਡੀ ਪ੍ਰੈਸ ਨਾ ਖਰਾਬ ਕਰ ਦੇਵੇ।
ਮੈਨੂੰ ਬੜਾ ਵੱਟ ਚੜਿਆ, ਮੈਂ ਘਰ ਨੂੰ ਆ ਗਿਆ, ਅੱਧੇ ਘੰਟੇ ਬਾਅਦ ਸਾਡੇ ਘਰੋਂ ਝਾੜੂ ਮੰਗਣ ਆ ਗਈ।
ਹਾਂ। ਅੱਛਾ, ਤੂੰ ਦੇ ਦਿੱਤਾ ਝਾੜੂ?
ਨਾ ਕਹਿੰਦੀ ਭੋਟੂ ਸ਼ਾਹ ਜਰਾ ਝਾੜੂ ਤਾਂ ਦਿਓ।
ਫੇਰ ਤੂੰ ਕੀ ਕਿਹਾ?
ਮੈਂ ਕਿਹਾ ਭਾਬੀ ਜੀ ਅਸੀਂ ਵੀ ਝਾੜੂ ਬਾਹਰ ਨਹੀਂ ਕੱਢਦੇ, ਫੇਰਨਾ ਤਾਂ ਇੱਥੇ ਫੇਰ ਲਾ। ਇਹ ਮੈਂ ਕਿਹਾ ਸਾਡਾ ਤਾਂ ਕੰਮ ਇਹ ਆ ਹਸਾਉਣਾ।
ਮੈਂ ਕਿਹਾ ਭੋਟੂ ਸ਼ਾਹ, ਮੈਂ ਨਾ ਕਮੇਡੀ ਨਹੀਂ ਕਰ ਸਕਦੀ ਹੁਣ, ਤੂੰ ਮੈਨੂੰ ਕਿਤੇ ਕੰਮ ਕਾਰ ਤੇ ਲਵਾ ਦੇ।
ਹਾਂਜੀ ਹੈਂ ਕੰਮ ਤੇ ਠੀਕ ਆ ਕੁੜੀਏ, ਮੈਂ ਤੈਨੂੰ ਬਿਜਲੀ ਬੋਰਡ 'ਚ ਲਵਾ ਦਾਂ।
ਬਿਜਲੀ ਬੋਰਡ 'ਚ?
ਹਾਂ,
ਅੱਛਾ, ਕਰਨਾ ਕੀ ਹੋਊਗਾ?
ਕੁਛ ਨਹੀਂ, ਸਵੇਰੇ ਸਵੇਰੇ ਜਾ ਕੇ ਨੰਗੀਆਂ ਤਾਰਾਂ ਤੇ ਗਿੱਲਾ ਕੱਪੜਾ ਮਾਰਨਾ।
ਹਾਏ, ਤਨਖਾਹ ਕਿੰਨੀ ਕੁ ਮਿਲੂਗੀ?
ਹੈ ਸ਼ਦੈਣੇ, ਜੀਂਦੀ ਰਹੂੰਗੀ ਤਾਂ ਤਨਖਾਹ ਲਊਂਗੀ। ਤਾਲੀਆਂ ਵਜਾ ਦੋ, ਪਹਿਲੇ ਦਿਨ ਹੀ ਕੰਮ ਹੋ ਜਾਣਾ। ਚੱਲ ਮੈਂ ਤੈਨੂੰ ਸਮੁੰਦਰੀ ਛਿਪ ਚ ਲਵਾਵਾਂ।
ਉਹ ਜਿਹੜੇ ਜਹਾਜ਼, ਵੱਡੇ ਵੱਡੇ ਜਹਾਜ਼, ਉਹ ਪਾਣੀ 'ਚ ਚੱਲਦੇ ਆ।
ਆ ਮੈਂ ਹੁਣੇ ਕੈਨੇਡਾ ਤੋਂ ਆਇਆ, ਉੱਥੋਂ ਮੈਨੂੰ ਫੋਨ ਆਇਆ, ਕਹਿੰਦੇ ਵੀ ਸ਼ਿਪ 'ਚ ਲੋੜ ਹੈ ਉੱਥੇ ਲੋ।
ਅੱਛਾ, ਤਨਖਾਹ ਕਿੰਨੀ ਹੋਊਗੀ?
ਤਨਖਾਹ ਤੈਨੂੰ ਇੰਡੀਆ ਦਾ ਡੇਢ ਕੁ ਲੱਖ ਮਿਲ ਜੂ।
ਚੱਲ ਛੇਤੀ ਦੱਸ ਕਰਨਾ ਕੀ ਆ।
ਕਰਨਾ ਕੁਛ ਵੀ ਨਹੀਂ ਆ, ਜਦ ਸਮੁੰਦਰ ਦੇ ਵਿੱਚ ਸ਼ਿਪ ਖਰਾਬ ਹੋ ਜਾਇਆ ਕਰਨਾ,
ਜਦੋਂ ਸ਼ਿਪ ਖਰਾਬ ਹੋ ਜਾਇਆ ਕਰਨਾ ਤੇ ਮੈਂ ਕੀ ਕਰਿਆ ਕਰਨਾ?
ਤੈਂ ਉੱਤਰ ਕੇ ਧੱਕਾ ਲਾਇਆ ਕਰਨਾ, ਨਾਲੇ ਡੁੱਬ ਕੇ ਮਰੇਂਗੀ।
ਧੱਕੇ ਆਪ ਲਾਈ ਤੇ ਮੇਰੇ ਕੋਲੋਂ ਵੀ ਲਵਾਈ।
ਹੂੰ
ਕੋਈ ਹੋਰ ਕੰਮ ਦੱਸ ਕੋਈ ਚੱਜ ਦਾ।
ਨਹੀਂ, ਮੈਨੂੰ ਪਤਾ ਲੱਗਾ ਤੂੰ ਫਿਲਮਾਂ ਫਿਲਮਾਂ 'ਚ ਵੀ ਆਉਣ ਲੱਗ ਪਈ ਆ।
ਹਾਂ, ਮੈਂ ਫਿਲਮਾਂ ਚ ਆਉਂਦੀ ਆ, ਤੈਨੂੰ ਪਤਾ ਮੈਂ ਫਿਲਮਾਂ ਬਣਾਉਣੀ ਵੀ ਆ।
ਅੱਛਾ, ਕਿਹੜੀ ਫਿਲਮ ਬਣਾ ਰਹੀ ਆ?
ਮੈਂ ਇੱਕ ਫਿਲਮ ਬਣਾ ਰਹੀ ਆ, ਸ਼ੋਲੇ ਟੂ।
ਅੱਛਾ, ਸ਼ੋਲੇ ਦੁਬਾਰਾ ਆ ਰਹੀ, ਰਾਜਮਾ ਮਹਿੰਗੇ ਹੋ ਗਏ। ਸ਼ੋਲੇ ਫਿਲਮ 'ਚ ਕਮਲੀਏ ਤੂੰ ਕੀ ਕਰਨਾ?
ਸ਼ੋਲੇ ਫਿਲਮ ਵਿੱਚ ਮੈਂ ਗੱਬਰ ਦੀ ਭੈਣ ਦਾ ਰੋਲ ਕਰਨਾ।
ਤੇ ਮੈਂ ਫਿਰ ਮਿਹਲ ਮਿੱਤਲ ਬਣਾ, ਦਿਖਾਈਏ ਪਿੰਡ ਵਾਲਿਆਂ ਨੂੰ ਫਿਲਮ। ਕਹਿੰਦੇ ਸਭ ਤੋਂ ਵੱਧ ਵੋਟ ਇਸ ਪਿੰਡ ਦੀ ਹੈ, ਇੱਕ ਵਾਰੀ ਤਾਲੀਆਂ ਵਜਾ ਦਿਓ। ਔਰ ਸਾਰੇ ਦਿਲੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਆ। ਮਿਹਰ ਮਿੱਤਲ ਸਾਹਿਬ ਨੂੰ ਕਿੰਨੇ ਕਿੰਨੇ ਨੇ ਫਿਲਮਾਂ 'ਚ ਦੇਖਿਆ, ਕਦੀ ਹੱਥ ਖੜਾ ਕਰਕੇ ਦੱਸਿਓ ਜਰਾ।
ਬਸ ਇਹਨਾਂ ਹੱਥਾਂ ਨਾਲ ਹੀ ਆਪਾਂ ਤੱਕੜੀ ਦਾ ਬਟਨ ਦਬਾਉਣਾ ਇੱਕ ਜੂਨ ਨੂੰ। ਬਣਾਈਏ ਫਿਲਮ ਫਿਰ।
ਜੀ।
ਮੈਂ ਕਿਹਾ ਵਜਾ ਦਿਓ ਤਾਲੀਆਂ, ਹੈ ਕਿ ਨਾ? ਲਓ ਜੀ, ਆਪਾਂ ਸ਼ੋਲੇ ਫਿਲਮ ਬਣਾਉਣ ਲੱਗੇ ਆ, ਹੁਣ ਤੁਹਾਨੂੰ ਹਸਾਵਾਂਗੇ। ਆ ਜਾ, ਹੁਣ ਤੂੰ ਗੱਬਰ ਦੀ ਭੈਣ ਬਣ ਕੇ ਆ, ਗੱਲ ਨਹੀਂ ਬਾਤ ਨਹੀਂ।
ਦਗੜ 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 ਦਗੜ।
ਇਹ ਘੋੜਾ ਸਾਲਾ ਪਹਿਲਾਂ ਆ ਗਿਆ, ਗੱਬਰ ਦੀ ਭੈਣ ਨੇ ਸਾਈਕਲ ਤੇ ਆਉਣਾ। ਮੈਂ ਕਿਹਾ ਡਾਇਲੌਗ ਬੋਲ।
ਪਰੇ ਹਟ ਜਾਓ।
ਕਿਉਂ, ਤੂੰ ਇੱਥੋਂ ਰਕਸ਼ਾ ਲੰਘਾਉਣਾ ਹੈ? ਕਮਲੀਏ, ਡਾਇਲੌਗ ਬੋਲ, ਗੱਲ ਨਹੀਂ ਬਾਤ ਨਹੀਂ।
ਅਰੇ ਓ ਕਾਲੀਆ।
ਓਏ ਤੇਰਾ ਬੇੜਾ ਗਰਕ ਹੋ ਜਾਏ, ਮੈਂ ਕਰੀਮਾਂ ਲਾ ਕੇ ਮੂੰਹ ਚਿੱਟਾ ਕੀਤਾ, ਤੂੰ ਮੈਨੂੰ ਕਾਲੀਆ ਕਹੀ ਜਾਂਦੀ ਹੈ। ਮੈਨੂੰ ਗੱਬਰ ਦੀ ਭੈਣ ਨਹੀਂ ਲੱਗਦੀ ਹੈ, ਹੈ ਕਿ ਨਾ?
अरे ओ कालिया, कितने आदमी थे?
ਹਾਂ। ਮੈਨੂੰ ਪਤਾ, ਮੈਂ ਤਾਂ ਤੀਵੀਆਂ ਗਿਣਦਾ ਪਿਆ ਸੀ, ਮੈਨੂੰ ਪਤਾ ਨਹੀਂ ਕਿੰਨੇ ਆਦਮੀ ਆ ਕਮਲੀਏ।
ये हाथ, ये हाथ हमको दे दे ठाकुर।
ਹਾਂ। ਤੇ ਪਰੇ ਮਾਰ, ਤੇ ਕੋ ਆਪਦੇ ਹੱਥ ਹੈ ਨਹੀਂਗੇ? ਤੂੰ ਚਾਲਾ ਲਾ ਕੇ ਚੜੇਲ ਬਣਨਾ ਹੈ? ਵੱਡੀ ਗੱਬਰ ਦੀ ਭੈਣ ਬਣੀ ਫਿਰਦੀ ਐ, ਐਵੇਂ ਡਰਾਈ ਜਾਂਦੀ ਹੈ ਕਿ ਨਾ?
ये वो हाथ हैं, ये वो हाथ हैं
ਹਾਂ। ਜਿਹੜੇ ਸਾਰੀ ਜ਼ਿੰਦਗੀ ਤਮਾਕੂ ਮਲਦੇ ਰਹੇ ਆ। ਮੈਂ ਕਿਤੇ ਸ਼ੋਲੇ ਫਿਲਮ ਨਹੀਂ ਦੇਖੀ ਕਮਲੀਏ। ਹਾਂ।
अरे शमिया, तनिक ठुमका तो लगा।
ਹਾਂ। ਤੂੰ ਤੇਰੇ ਬਾਪੂ ਦੀ ਬਰਾਤ ਆਈ ਹੈ, ਮੈਂ ਠੁਮਕਾ ਲਾਉਂਦਾ ਫਿਰਾਂ ਵੀ ਸਾਡੀ ਲੀਡਰਸ਼ਿਪ ਇੱਥੇ ਪਹੁੰਚ ਰਹੀ ਹੈ, ਉਹਨਾਂ ਨੇ ਆਪਣੇ ਵਿਚਾਰ ਸੁਣਾਉਣੇ ਆ, ਤੇ ਤੂੰ ਮੈਨੂੰ ਠੁਮਕੇ ਲਵਾਈ ਜਾਂਦੀ, ਕਮਾਲ ਦੀ ਗੱਲ ਹੈ।
ਇੱਕ ਵਾਰੀ ਫਿਰ ਸਾਡੇ ਵੱਲੋਂ ਬਹੁਤ ਬਹੁਤ ਸਾਰੀ ਸੰਗਤ ਦਾ ਸਵਾਗਤ ਹੈ। ਬਾਕੀ ਆਪਾਂ ਹਾਲੇ ਹੋਰ ਪੰਜ ਸੱਤ ਮਿੰਟ, ਦਸ ਮਿੰਟ ਤੁਹਾਡੇ ਕੋਲੇ ਆ, ਕਿਉਂਕਿ ਬੀਬਾ ਜੀ ਦੇ ਪ੍ਰੋਗਰਾਮ ਬਹੁਤ ਹੁੰਦੇ ਆ, ਜਿੱਥੇ ਜਿੱਥੇ ਹੁੰਦੇ ਆ ਉੱਥੇ ਉੱਥੇ ਸਾਨੂੰ ਪਹੁੰਚਣਾ ਪੈਂਦਾ ਹੈ। ਔਰ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ, ਮੈਂ ਅਕਸਰ ਦੱਸਦਾ, ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਮਾਨ ਜੋ ਪਾਰਟੀ ਪ੍ਰਧਾਨ, ਉਹਨਾਂ ਨੇ ਯਾਤਰਾ ਸ਼ੁਰੂ ਕੀਤੀ ਹੋਈ ਹੈ। ਦੇਖ ਲਓ, ਬੜੇ ਲੰਮੇ ਸਮੇਂ ਤੋਂ ਸ਼ਹਿਰਾਂ ਦੇ ਵਿੱਚ, ਪਿੰਡਾਂ ਵਿੱਚ ਘੁੰਮ ਰਹੇ ਆ ਔਰ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਸਾਰੇ ਦਿਲੋਂ ਪਿਆਰ ਕਰ ਰਹੇ ਨੇ, ਬਹੁਤ ਮਾਣ ਬਖਸ਼ ਰਹੇ ਨੇ। ਇਸੇ ਤਰ੍ਹਾਂ ਤੁਸੀਂ ਸਾਰਿਆਂ ਨੇ ਤੱਕੜੀ ਦਾ ਬਟਨ ਦਬਾ ਕੇ ਮਾਣ ਬਖਸ਼ਣਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ। ਆ ਜਾ ਬੀਬਾ।
ਹਾਂਜੀ ਭੋਟੂ ਸ਼ਾਹ ਜੀ, ਮੈਨੂੰ ਤੁਸੀਂ ਦੱਸੋ, ਆ ਤੁਸੀਂ ਕਮੇਡੀਅਨ ਬਣਨ ਦੇ ਲਈ ਕੋਈ ਕੰਮਕਾਰ ਕੀਤੇ ਆ?
ਹੂੰ ਹੂੰ ਮੈਂ ਕੁੜੀਆਂ ਕਮੇਡੀਅਨ ਬਣਨ ਲਈ ਬੜੇ ਪਾਪੜ ਵੇਲੇ ਆ।
ਕਿਹੜੇ ਪਾਪੜ ਵੇਲੇ ਆ?
ਸਭ ਤੋਂ ਪਹਿਲਾਂ ਮੈਂ ਆਪਦੇ ਪਿੰਡ 'ਚ ਕਲੀਨਿਕ ਖੋਲਿਆ।
ਪਿੰਡ 'ਚ ਕਲੀਨਿਕ ਖੋਲ ਲਿਆ?
ਲੈ ਜਿੱਦਣ ਕਲੀਨਿਕ ਖੋਲਿਆ, ਪਹਿਲੇ ਦਿਨ ਹੀ ਮੁੰਡੇ ਚਾਰ ਬੱਕਰੀ ਲੈ ਕੇ ਆ ਗਏ।
ਅੱਛਾ, ਚਾਰ ਮੁੰਡੇ ਤੇਰੇ ਕੋਲ ਬੱਕਰੀ ਲੈ ਕੇ ਆ ਗਏ।
ਕਹਿੰਦੇ, ਡਾਕਟਰ ਸਾਹਿਬ, ਸਾਡੀ ਬੱਕਰੀ ਨੂੰ ਠੰਡ ਲੱਗੀ ਆ।
ਫੇਰ?
ਮੈਂ ਬੱਕਰੀ ਦੀ ਠੰਡ ਦੋ ਮਿੰਟਾਂ 'ਚ ਮਿਟਾ ਦਿੱਤੀ।
ਉਹ ਕਿੱਦਾਂ?
ਮੈਂ ਮਿੱਟੀ ਦਾ ਤੇਲ ਪਾ ਕੇ ਬੱਕਰੀ ਨੂੰ ਅੱਗ ਲਾ ਦਿੱਤੀ। ਉਹ ਤੋਂ ਬਾਅਦ ਸਾਡੀ ਗੁਆਂਢਣ ਆ ਕੇ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਕਹਿੰਦੀ, ਡਾਕਟਰ ਸਾਹਿਬ, ਸਾਡੀ ਜਿਹੜੀ ਮੱਝ ਆ ਦੁੱਧ ਨਹੀਂ ਦਿੰਦੀ।
ਫੇਰ?
ਮੈਂ ਇੱਕੋ ਟੀਕਾ ਲਾਇਆ, ਹੁਣ ਗੋਹਾ ਵੀ ਨਹੀਂ ਦਿੰਦੀ।
ਤੇ ਹੁਣ?
ਤਾਲੀਆਂ ਵਜਾ ਦੋ, ਮੈਂ ਡਾਕਟਰ ਆ।
ਅੱਛਾ, ਵੱਡਾ ਡੰਗਰ ਡਾਕਟਰ ਆ ਤੂੰ।
ਉਹ ਤੋਂ ਬਾਅਦ ਮੈਂ ਕੁੜੀਏ ਪੰਜ ਸਾਲ ਟਰੱਕ ਚਲਾਇਆ।
ਅੱਛਾ, ਪੰਜ ਸਾਲ ਟਰੱਕ ਚਲਾਇਆ।
ਪੰਜਾਂ ਸਾਲਾਂ 'ਚ ਕਦੇ ਵੀ ਕੋਈ ਬੰਦਾ ਨਹੀਂ ਥੱਲੇ ਦਿੱਤਾ।
ਨਾ ਕੋਈ ਬੰਦਾ ਕਿਉਂ ਨਹੀਂ ਥੱਲੇ ਦਿੱਤਾ?
ਜਿੰਨੀਆਂ ਵੀ ਦਿੱਤੀਆਂ ਤੇਰੇ ਵਰਗੀਆਂ ਤੀਵੀਆਂ ਹੀ ਦਿੱਤੀਆਂ।
ਤਾਲੀਆਂ ਵਜਾ ਦਿਓ, ਲੜ ਕੇ ਆ ਜਾਂਦੀਆਂ ਜੀ ਭਾਈ। ਮੈਂ ਕੀ ਕਰਦਾ, ਜਿੰਨਾ ਕੁ ਰੋਕਦਾ ਰੋਕਿਆ ਮੈਂ।
ਮੈਂ ਕਿਹਾ ਭੋਟੂ ਸ਼ਾਹ ਜੀ, ਤੁਹਾਨੂੰ ਪਤਾ ਮੈਂ ਸਿੰਗਰ ਬਣੀ ਆ?
ਹਾਂਜੀ। ਅੱਛਾ ਅੱਛਾ, ਤੂੰ ਗਾ ਵੀ ਲੈਣੀ ਹੈ?
ਹਾਂ, ਮੈਂ ਗਾ ਲੈਂਦੀ ਆ।
ਸਦਕੇ ਦੇਖੋ ਸਾਰੇ ਸੁਣਦੇ ਪਏ ਕਿੰਨੇ ਮਾਣ ਨਾਲ, ਕਿੰਨਾ ਦੇਖੋ ਸਾਰੇ ਪਹੁੰਚ ਗਏ ਆ, ਖਾਲੀ ਕੁਰਸੀਆਂ ਸੀਗੀਆਂ। ਇਹ ਸਾਰਾ ਪਿੰਡ ਵਾਲਿਆਂ ਦਾ ਪਿਆਰ ਹੈ, ਉਹਨਾਂ ਦੀ ਸੱਚੀ ਮੁਹੱਬਤ ਹੈ ਕਿ ਕਲਾਕਾਰਾਂ ਨੂੰ ਵੀ ਪਿਆਰ ਕਰਦੇ ਆ ਔਰ ਲੀਡਰਾਂ ਨੂੰ ਵੀ ਪਿਆਰ ਕਰਦੇ ਆ। ਜਿੰਨੇ ਮਾਣ ਸਨਮਾਨ ਸਾਨੂੰ ਦੇ ਰਹੇ ਆ, ਇਹਨਾਂ ਹੀ ਲੀਡਰ ਸਾਹਿਬਾਨਾਂ ਦੇ ਵਿਚਾਰਾਂ ਨੂੰ ਇਹਨਾਂ ਨੇ ਮਾਣ ਬਖਸ਼ਣਾ। ਹਾਂ, ਤੂੰ ਗਾ ਲੈਣੀ ਆ?
ਗਾ ਲੈਂਦੀ।
ਚਲੋ ਗਾਓ, ਸਾਰੇ ਦੇਖੋ ਸੁਣਦੇ ਪਏ, ਸੁਣਾਓ ਸਾਰੇ। ਇਹ ਕੀ ਕਰਦੀ ਆ?
ਗਲਾ ਸਾਫ਼ ਕਰ ਰਹੀ ਹਾਂ।
ਝਾੜੂ ਲਿਆਵਾਂ?
ਮੈਂ ਗਲਾ ਸਾਫ਼ ਕਰਨਾ, ਵਿਹੜਾ ਥੋੜੀ।
ਅੱਛਾ, ਮੈਂ ਕਿਹਾ ਝਾੜੂ ਨਾਲ ਗਲਾ ਵੀ ਸਾਫ਼ ਹੋ ਜਾਂਦਾ। ਚਲੋ ਗਾਓ, ਸੁਣਾਓ ਕੋਈ ਸੋਹਣਾ ਜਿਹਾ ਗਾਣਾ।
ਆ
ਕਿੰਨੇ ਵਜੇ ਆਵਾਂ?
ਮੈਂ ਗੀਤ ਗਾਣ ਲੱਗੀ ਸੀ।
ਬਾਜੀ ਬਹਿ ਜਾਓ, ਪਿਆਰ ਦੇ ਨਾਲ ਬਿਠਾ ਦਿਓ ਸਾਰਿਆਂ ਨੂੰ ਸਤਿਕਾਰ ਦੇ ਨਾਲ, ਹਨਾ? ਫਿਰ ਥੋੜਾ ਜਿਹੜਾ ਧਿਆਨ ਆ ਨਾ ਇੱਕ ਪਾਸੇ ਰਹੂਗਾ ਤੁਹਾਡਾ ਸਾਰਿਆਂ ਦਾ। ਭੈਣਾਂ ਨੂੰ ਬਿਠਾਓ ਬੜੇ ਸਤਿਕਾਰ ਦੇ ਨਾਲ। ਔਰ ਮੇਰੀ ਬੇਨਤੀ ਹੈ, ਹਾਂ, ਜਿਹੜੇ ਜਿਹੜੇ ਖੜੇ ਆ ਬੜੇ ਅਦਬ ਦੇ ਨਾਲ ਬਹਿ ਜਾਓ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ, ਕਿਉਂਕਿ ਸਾਡਾ ਕੰਮ ਇਹੀ ਹੈ ਕਿ ਤੁਹਾਨੂੰ ਮਾਣ ਸਤਿਕਾਰ ਦੇ ਨਾਲ ਬਿਠਾਉਣਾ। ਜਿਹੜਾ ਮੇਨ ਕੰਮ ਆ ਉਹ ਸਾਡੇ ਲੀਡਰ ਸਾਹਿਬਾਨਾਂ ਦੇ ਸਮੁੱਚੇ ਵਿਚਾਰ ਜਿਹੜੇ ਆ ਤੁਸੀਂ ਸੁਣਨੇ ਆ। ਉਹ ਚੀਜ਼ ਤੁਹਾਡੇ ਲਈ ਬਹੁਤ ਕੀਮਤੀ ਹੈ। ਅਸੀਂ ਤੁਹਾਨੂੰ ਹਸਾ ਕੇ ਚਲੇ ਜਾਣਾ, ਬੀਬਾ ਜੀ ਨੇ ਆਪਣੇ ਵਿਚਾਰ ਸੁਣਾ ਕੇ ਚਲੇ ਜਾਣਾ ਤੇ ਬਾਕੀ ਤੱਕੜੀ ਦਾ ਬਟਨ ਤੁਸੀਂ ਦਬਾਣਾ, ਉਹ ਤੁਹਾਡੇ ਹੱਥ ਦੇ ਵਿੱਚ ਹੈ।
ਭੋਟੂ ਸ਼ਾਹ ਜੀ, ਤਿਤਲੀ ਵਾਲਾ ਗਾਣਾ ਸੁਣਾਵਾਂ?
ਮੈਂ ਕਿਹਾ ਤੂੰ ਸੁਣਾ ਗਾਣਾ, ਦੇ ਸੁਣਦੇ ਪਏ ਆ।
ਸੁਣਾਵਾਂ?
ਇਹ ਬਠਿੰਡਾ ਏਰੀਆ ਬਹੁਤ ਜ਼ਿਆਦਾ ਕਲਾਕਾਰਾਂ ਨੂੰ ਪਿਆਰ ਕਰਦਾ। ਮੈਂ ਜਦ ਵੀ ਕਿਤੇ ਇੱਧਰ ਮੇਰੇ ਪ੍ਰੋਗਰਾਮ ਹੁੰਦੇ ਆ ਤੇ ਬਹੁਤ ਮਾਣ ਸਤਿਕਾਰ ਜਿਹੜਾ ਮੈਨੂੰ ਇਸ ਏਰੀਏ 'ਚ ਮਿਲਦਾ, ਮੈਨੂੰ ਬੜਾ ਚਾਅ ਹੁੰਦਾ ਜਦ ਮੈਂ ਇੱਧਰ ਆਉਣਾ।
ਗਾਣਾ ਸੁਣੋ।
ਬੈਠੋ ਬੈਠੋ ਜੀ, ਪਿਆਰ ਦੇ ਨਾਲ ਬਿਠਾਓ ਸਾਰਿਆਂ ਨੂੰ ਸਤਿਕਾਰ ਦੇ ਨਾਲ। ਹਾਂ, ਅਦਬ ਦੇ ਨਾਲ ਬੈਠੋ, ਕੋਈ ਗੱਲ ਨਹੀਂ। ਬਸ ਥੋੜੇ ਸਮੇਂ ਦੇ ਵਿੱਚ ਬੀਬਾ ਹਰਸਿਮਰਤ ਕੌਰ ਜੀ ਬਾਦਲ ਸਾਡੇ ਵਿੱਚ ਪਹੁੰਚ ਰਹੇ ਆ। ਹਾਂ, ਬਿਠਾਓ ਬਿਠਾਓ, ਕੋਈ ਨਹੀਂ, ਬੜੇ ਮਾਣ ਸਤਿਕਾਰ ਦੇ ਨਾਲ ਸਾਰਿਆਂ ਨੂੰ ਬਿਠਾਓ। ਹਾਂ ਬੀਬਾ।
ਕਦੇ ਐਸ ਫੁੱਲ ਤੇ ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਮੇਰਾ ਤਿਤਲੀਆਂ ਵਰਗਾ।
ਮੈਂ ਗਾਵਾਂ ਨੀ ਕਦੇ ਐਸ ਹਾਤੇ ਤੇ ਕਦੇ ਉਸ ਹਾਤੇ ਤੇ, ਯਾਰ ਤੇਰਾ ਉਲਟੀਆਂ ਕਰਦਾ, ਨੀ ਯਾਰ ਤੇਰਾ ਉਲਟੀਆਂ ਕਰਦਾ। ਇਸ ਕਰਕੇ ਕਹਿੰਦੇ ਆ ਭਾਈ ਨਸ਼ੇ ਮਾੜੇ ਆ, ਨਸ਼ਿਆਂ ਤੋਂ ਦੂਰ ਰਹੋ।
ਮੈਂ ਭੋਟੂ ਸ਼ਾਹ ਜੀ ਇੱਕ ਹੋਰ ਗਾਣਾ ਆਇਆ ਆ।
ਮੈਂ ਕਿਹਾ ਸੁਣਾ ਫੇ, ਦੇਖਦੀ ਕੀ ਆ, ਗਾ।
ਵੇ ਤੂੰ ਲੌਂਗ ਤੇ ਮੈਂ ਲਾਚੀ, ਤੇਰੇ ਪਿੱਛੇ ਆ ਗਵਾਚੀ।
ਹੂੰ। ਹੁਣ ਕਿਤੇ ਗਾਣੇ ਨੂੰ ਆਏ ਨਾ ਕਹਦੀ ਤੂੰ ਗੋਹਾ ਤੇ ਮੈਂ ਪਾਥੀ, ਆਪਾਂ ਇੱਕ ਦੂਜੇ ਦੇ ਸਾਥੀ। ਤੇਰਾ ਭਾਈ ਪਤਾ ਥੋੜਾ ਗਾਣੇ ਕਦ ਬਦਲ ਦੇਣੇ ਤਾਂ।
ਤੂੰ ਗਾਣਾ ਸੁਣਿਆ ਹੀ ਨਹੀਂ ਲੱਗਦਾ।
ਕਿਹੜਾ?
ਕਾਂ ਬੋਲੇ ਬਨੇਰੇ ਤੇ,
ਤੇ ਫਿਰ ਤੂੰ ਕਿਉਂ ਚੀਕਾਂ ਮਾਰਦੀ? ਬਿੱਠ ਕਰ ਗਿਆ ਤੇਰੇ ਤੇ। ਦਫਾ ਕਰ, ਕਾਂ ਬੋਲਦਾ ਬੋਲੀ ਜਾਣ ਦੇ, ਉਹਦਾ ਕੰਮ ਹੈ ਬਾਈ ਬੋਲਣਾ।
ਮੈਂ ਕਿਹਾ ਤੂੰ ਮੇਰੇ ਨਾਲ ਨਾ ਫਾਲਤੂ ਜ਼ਬਾਨ ਨਾ ਲੜ, ਤੈਨੂੰ ਨਹੀਂ ਪਤਾ ਮੈਂ ਨਾ ਫਿਲਮ ਬਣਾ ਰਹੀ ਹਾਂ, ਉਹ ਵੀ ਪੰਜਾਬੀ।
ਹਾਂ। ਅੱਛਾ, ਪੰਜਾਬੀ ਫਿਲਮ ਬਣਾ ਰਹੀ ਆ, ਤੇ ਮੈਂ ਕੀ ਕਰੂੰਗਾ ਫਿਰ?
ਹਾਂ, ਮੇਰਾ ਦਿਲ ਕਰਦਾ ਸੀ ਮੈਂ ਤੈਨੂੰ ਆਪਣੀ ਫਿਲਮ ਦੇ ਵਿੱਚ ਰੋਲ ਦੇਵਾਂ।
ਅੱਛਾ, ਤੂੰ ਮੈਨੂੰ ਫਿਲਮ 'ਚ ਰੋਲ ਦੇਵਾਂ?
ਹਾਂ,
ਮੇਰਾ ਦਿਲ ਕਰਦਾ ਮੈਂ ਉੱਥੇ ਤੈਨੂੰ ਮਿੱਟੀ 'ਚ ਰੋਲ ਦੇਵਾਂ। ਮੈਨੂੰ ਦੱਸ ਫਿਲਮ 'ਚ ਕਰਨਾ ਕੀ ਆ?
ਫਿਲਮ ਵਿੱਚ ਮੈਂ ਐਕਟਿੰਗ ਵੀ ਕਰ ਰਹੀ ਹਾਂ।
ਉਹ ਕਰਨਾ ਕੀ ਤੂੰ ਫਿਲਮ 'ਚ ਹੈ ਕੀ ਆ?
ਮੈਂ ਫਿਲਮ 'ਚ ਡਾਕਟਰ।
ਅੱਛਾ, ਤੂੰ ਡਾਕਟਰ ਆ।
ਹਾਂ, ਤੂੰ ਮੇਰੇ ਕੋਲ ਆਉਣਾ ਤੇ ਕਹਿਣਾ ਡਾਕਟਰ ਸਾਹਿਬ, ਡਾਕਟਰ ਸਾਹਿਬ, ਮੇਰੀ ਮਾਂ ਮਰ ਗਈ।
ਹੂੰ ਹੂੰ ਤੇਰੀ ਨਹੀਂ ਮਰਦੀ ਫਿਲਮ, ਆਪਦੀ ਬਣਾਉਂਦੀ, ਮਾਂ ਮੇਰੀ ਮਾਰੀ ਜਾਂਦੀ ਹੈ। ਚੱਲ ਕਰ ਲੈ, ਸ਼ੁਰੂ ਕਰ ਲੈ।
ਫਿਲਮ ਦਾ ਸੀਨ ਆ।
ਮੈਂ ਕਿਹਾ ਮੈਨੂੰ ਯਕੀਨ ਹੈ, ਸ਼ੁਰੂ ਕਰ ਤੂੰ।
ਕੈਮਰਾ ਰੋਲਿੰਗ ਐਕਸ਼ਨ।
ਹੂੰ ਡਾਕਟਰ ਸਾਹਿਬ, ਮਰਿਆ ਕੌਣ ਹੈ?
ਤੇਰੀ ਮਾਂ ਮਰੀ ਆ।
ਐ ਸ਼ਦੈਣੇ, ਮਾਂ ਮਾਰਨੀ ਸੌਖੀ ਹੈ, ਇੱਕ ਮੌਕਾ ਹੋਰ ਦੇ।
ਕੈਮਰਾ Rolling action.
ਹਾਂ। Doctor ਸਾਹਿਬ, ਮੇਰੀ ਮਾਂ ਮਰ ਗਈ ਆ।
ਹਾਏ, ਤੇਰੀ ਮਾਂ ਮਰ ਗਈ ਆ ਤੇ ਮੈਂ ਕੀ ਕਰਾਂ?
ਮੇਰੇ ਪਿਓ ਨੂੰ ਰਿਸ਼ਤਾ ਦੇ ਦਿਓ। ਵਜਾ ਦਿਓ ਤਾਲੀਆਂ ਖਿੱਚ ਕੇ। ਹੁਣ ਉਹ ਕੀ ਕਰੂਗਾ ਵਿਚਾਰਾ?
ਫਿਲਮ ਦਾ ਸੀਨ ਚੇਂਜ।
ਲਓ, ਰਿਸ਼ਤੇ ਦੇ ਨਾਂ ਤੇ ਤਾਂ ਕਮਲੀਏ ਪਿੰਡ ਚੇਂਜ ਹੋ ਜਾਂਦੇ ਆ। ਕਰੋ ਕਰੋ, ਚੇਂਜ ਕਰੋ।
ਆਪਾਂ ਏਦਾਂ ਕਰਦੇ ਆ, ਫਿਲਮ ਵਿੱਚ ਤੇਰੇ ਛੋਟੇ ਭਰਾ ਨੂੰ ਮਾਰ ਦਿੰਨੇ ਆ।
ਹੂੰ ਮੇਰਾ ਭਾਈ ਮਾਰ ਹੀ ਨਹੀਂ ਸਕਦਾ, ਉਹ ਪਹਿਲਾਂ ਹੀ ਕਮਲੀ ਜੀ ਕੁੜੀ ਤੇ ਮਰਿਆ ਹੋਇਆ।
ਨਾ ਤੇਰਾ ਭਾਈ ਕਿਉਂ ਨਹੀਂ ਮਰ ਸਕਦਾ?
ਕਰੋ ਚੇਂਜ।
ਆਪਾਂ ਐ ਕਰਦੇ ਆ, ਫਿਲਮ 'ਚ ਤੇਰੇ ਚਾਚੇ ਨੂੰ ਮਾਰ ਦਿੰਨੇ ਆ।
ਭੈਣ ਮੇਰੀ, ਮੈਂ ਤੇਰੀ ਫਿਲਮ 'ਚ ਕੰਮ ਨਹੀਂ ਕਰਨਾ।
ਕਿਉਂ, ਤੂੰ ਮੇਰੀ ਫਿਲਮ 'ਚ ਕੰਮ ਕਿਉਂ ਨਹੀਂ ਕਰਨਾ?
ਉਹ ਤੇਰੀ ਫਿਲਮ ਪਤਾ ਨਹੀਂ ਕਦ ਬਣਨੀ, ਮੇਰਾ ਸਾਰਾ ਟੱਬਰ ਸ਼ੂਟਿੰਗ 'ਚ ਮਰ ਜਾਣਾ ਹੈ। ਤਾਲੀਆਂ ਨਾਲ ਨਾਲ ਵਜਾ ਦਿਆ ਕਰੋ, ਮਾਹੌਲ ਥੋੜਾ ਜਿਹਾ ਅੱਛਾ ਬਣਦਾ।
ਮੈਂ ਕਿਹਾ ਭੋਟੂ ਸ਼ਾਹ ਜੀ, ਜਿਹੜਾ ਅੱਜ ਦਾ ਯੁੱਗ ਆ ਨਾ, ਇਹ ਇੰਟਰਨੈਟ ਦਾ ਯੁੱਗ ਆ।
ਹਾਂਜੀ, ਇਹ ਨੈਟ ਦਾ
ਜੇ ਅਸੀਂ ਆਮ ਭਾਸ਼ਾ ਦੇ ਵਿੱਚ ਕਿਹਾ ਜਾਈਏ ਤੇ ਇਹ ਮਹਾਜਾਲ ਆ।
ਇੰਟਰਨੈਟ, ਸਹੀ ਗੱਲ ਆ। ਸਾਡੇ ਜਿਹੜੇ ਜਵਾਕ ਆ ਰਾਤ ਦੇਰ ਤੱਕ ਹੁਣ ਜਾਗਣ ਲੱਗ ਪਏ ਆ। ਜਿੰਨੀ ਦੇਰ ਮੋਬਾਈਲ ਨੀਂਦ ਨਾਲ ਡਿੱਗੇ ਨਾ ਨਾ ਇੱਥੇ ਵੱਜੇ ਨਾ ਮੂੰਹ ਤੇ, ਓਨੀ ਦੇਰ ਸੌਂਦੇ ਨਹੀਂ। ਇਹਦੇ ਫਾਇਦੇ ਵੀ ਆ ਤੇ ਨੁਕਸਾਨ ਵੀ ਬਹੁਤ ਨੇ। ਮੈਨੂੰ ਕਿਸੇ ਨੇ ਪੁੱਛਿਆ, ਬਾਈ ਜੀ, ਕਹਿੰਦੇ ਇੰਟਰਨੈਟ ਦਾ ਮਤਲਬ ਕੀ ਆ? ਮੈਂ ਕਿਹਾ ਜੀ ਮਹਾਜਾਲ। ਕਹਿੰਦਾ ਉਹ ਕਿਵੇਂ? ਮੈਂ ਕਿਹਾ ਜੀ ਬੰਦਾ ਜੇਲ੍ਹ ਚੋਂ ਬਾਹਰ ਆ ਜਾਊਗਾ, ਨੈਟ ਚੋਂ ਕਦੇ ਨਹੀਂ ਬਾਹਰ ਆ ਸਕਦਾ। ਤਾਲੀਆਂ ਵਜਾ ਦਿਓ। ਆਉਣ ਵਾਲੇ ਟਾਈਮ 'ਚ ਹਰ ਗੱਲ ਜਿਹੜੀ ਨੈਟ ਨਾਲ ਰਿਲੇਟਡ ਹੋਣੀ ਆ, ਨੈਟ ਦੇ ਨਾਲ।
ਹਾਂਜੀ, ਮੈਂ ਕਿਹਾ ਭੋਟੂ ਸ਼ਾਹ ਜੀ, ਆਉਣ ਵਾਲੇ ਸਮੇਂ 'ਚ ਵਿਆਹ ਸ਼ਾਦੀਆਂ ਵੀ ਨੈਟ ਨਾਲ ਹੀ ਹੋਣ ਲੱਗ
ਹੂੰ ਉਹ ਵੀ ਨੈਟ ਨਾਲ ਹੋਇਆ ਕਰਨੀ ਆ। ਤੂੰ ਰਿਸ਼ਤਾ ਮੰਗਣਾ, ਰਿਸ਼ਤੇ ਵੀ ਨੈਟ ਨਾਲ ਹੋਇਆ ਕਰਨੇ ਆ।
ਤੇ ਆਵਾਂ ਭੋਟੂ ਸ਼ਾਹ ਜੀ, ਤੁਹਾਡੇ ਮੁੰਡਾ ਹੈਗਾ?
ਹਾਂ, ਆਓ ਰਿਸ਼ਤਾ ਮੰਗਣਾ ਆਓ। ਹੂੰ ਹਾਂਜੀ ਹੈਗਾ, ਪੁੱਛੋ ਨਾ ਭੈਣ ਜੀ, ਸਾਡਾ ਮੁੰਡਾ ਤੇ ਫੋਰ ਜੀ ਆ, ਫੋਰ ਜੀ। ਭੈਣ ਜੀ ਸਾਰੇ ਐਪ ਡਾਊਨਲੋਡ ਕਰੀ ਬੈਠਾ, ਟੱਚ ਤੇ ਮੁੰਡੇ ਦੇ ਪਾਣੀ ਦੀ ਵਾਂਗ ਚੱਕਦਾ। ਰਿਸ਼ਤਾ ਪੱਕਾ ਕਰੋ।
ਰਿਸ਼ਤਾ ਪੱਕਾ ਨਹੀਂ ਕਰਨਾ, ਸਾਨੂੰ ਮੁੰਡਿਆਂ ਦੀ ਲੋੜ ਨਹੀਂ, ਕੁੜੀ ਹੈਗੀ ਆ।
ਭੈਣ ਜੀ, ਸਾਡੀ ਕੁੜੀ ਦਾ ਵਿਆਹ ਨਹੀਂ ਹੁੰਦਾ,
ਹਾਏ, ਕੁੜੀ ਦਾ ਵਿਆਹ ਕਿਉਂ ਨਹੀਂ ਹੁੰਦਾ?
ਮਰ ਜਾਣੀ, ਹੈਂਗ ਹੋ ਜਾਂਦੀ ਹੈ। ਕੱਲ ਰੋਟੀ ਪਕਾਉਂਦੀ ਪਕਾਉਂਦੀ ਹੈਂਗ ਹੋ ਗਈ, ਤਵੇ ਤੇ ਹੱਥ ਸੜਾ ਲਿਆ। ਭੈਣ ਜੀ ਕਿੱਥੇ ਵਿਆਹ ਕਰ ਦਈਏ?
ਉਸ ਤੋਂ ਬਾਅਦ ਜਦ ਲਾਵਾਂ ਫੇਰੇ ਹੋਇਆ ਕਰਨੇ ਆ,
ਲਾਵਾਂ ਫੇਰਿਆਂ ਤੇ ਕੀ ਪੰਗਾ ਪੈਣਾ?
ਦੂਜੇ ਫੇਰੇ ਤੇ ਵਹੁਟੀ ਨੇ ਡਿੱਗ ਜਾ ਕਰਨਾ,
ਨਾ ਵਹੁਟੀ ਨੇ ਕਿਉਂ ਡਿੱਗ ਜਿਆ ਕਰਨਾ?
ਨੈਟ ਪੈਕ ਖਤਮ ਹੋ ਜਾਇਆ ਕਰਨਾ। ਮੁੰਡੇ ਵਾਲਿਆਂ ਨੇ ਹੌਟਸਪੌਟ ਚਲਾ ਕੇ ਲਾਵਾਂ ਲਿਆ ਕਰਨੀਆਂ, ਇੱਥੇ ਤੱਕ ਗੱਲ ਜਾਣੀ ਆ। ਉਹ ਤੋਂ ਬਾਅਦ ਜਦ ਵਹੁਟੀ ਵਿਆਹ ਕੇ ਅਗਲੀ ਪਿੰਡ 'ਚ ਗੱਲਾਂ ਕਿਵੇਂ ਹੋਣੀਆਂ?
ਕਿਵੇਂ ਹੋਣੀਆਂ?
ਭੈਣ ਜੀ ਫਲਾਣਿਆਂ ਦੇ ਨੂੰ ਕਿੰਨਾ ਕੁ ਦਾਜ ਲੈ ਕੇ ਆਈ ਆ?
ਹਾਂ।
ਹਾਏ ਤੇ ਮਰ ਜਾਣੇ ਮੁੰਡੇ ਵਾਲੇ ਬੜੇ ਲਾਲਚੀ ਆ, ਇਹਦੇ ਦਾਜ 'ਚ ਵਾਈਫਾਈ ਮੰਗਦੇ ਸੀ, ਕੁੜੀ ਵਾਲੇ ਗਰੀਬ ਸੀ, ਉਹਨਾਂ ਨੂੰ ਡੋਂਗਲ ਦੇ ਕੇ ਤੋਰ ਦਿੱਤੀ। ਉਹ ਤੋਂ ਬਾਅਦ ਬੋਲੀਆਂ ਵੀ ਨੈੱਟ ਦੀਆਂ ਕਮਲੀਆਂ ਪਿਆ ਕਰਨੀਆਂ।
ਮੈਂ ਬੋਲੀ ਪਾਵਾਂ?
ਮੈਂ ਕਿਹਾ ਪਾਓ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੀ ਟੱਚ ਵੇ।
ਖੱਟ ਖੱਟ ਕੇ ਲਿਆਂਦੀ ਟੱਚ ਵੇ।
ਜੀ।
ਮੈਨੂੰ ਡਿਸਕ ਪ੍ਰੋਬਲਮ ਹੌਲੀ ਹੌਲੀ ਨੱਚ ਵੇ, ਮੈਨੂੰ ਡਿਸਕ ਪ੍ਰੋਬਲਮ ਹੌਲੀ ਹੌਲੀ ਨੱਚ ਵੇ, ਮੇਰੇ ਲੱਕ 'ਚ ਪ੍ਰੋਬਲਮ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦਾ WhatsApp ਨੀ।
WhatsApp ਨੀ ਮੈਨੂੰ ਧੋਖਾ ਦੇਣੀ ਏ, ਤੇਰੇ ਲੜ ਜੇ ਸੱਪ ਨੀ, ਮੈਨੂੰ ਧੋਖਾ ਦੇਣੀ ਏ, ਤੈਨੂੰ ਲੜ ਜੇ ਸੱਪ ਨੀ, ਮੈਨੂੰ ਧੋਖਾ ਦੇਣੀ ਏ।
ਜੀ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੀ ਫੇਸਬੁੱਕ ਵੇ।
ਫੇਸਬੁੱਕ ਵੇ।
ਹਾਂ।
ਮੈਂ ਆਟੋ ਚੋਂ ਡਿੱਗ ਪਈ ਬਾਹਰ ਨਿਕਲ ਕੇ ਚੁੱਕ ਵੇ, ਮੈਂ ਟੈਂਪੂ ਚੋਂ ਡਿੱਗ ਪਈ ਬਾਹਰ ਨਿਕਲ ਕੇ ਚੁੱਕ ਵੇ, ਮੈਂ ਅੱਡੇ 'ਚ ਡਿੱਗ ਪਈ। ਹੌਲੀ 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 ਵਜਾਉਂਦੇ ਬਾਬੇ ਤਾਲੀਆਂ, ਖਿੱਚ ਕੇ ਵਜਾਓ, ਇੱਥੇ ਕੋਈ ਨਹੀਂ ਕਹਿਣ ਵਾਲਾ। ਇਹ ਤਾਲੀ ਵੀ ਭਾਈ ਯੋਗਾ ਵਾਲੇ ਕਹਿੰਦੇ ਆ ਬੜੀਆਂ ਬਿਮਾਰੀਆਂ ਦੂਰ ਕਰਦੀ ਆ, ਤਾਲੀ ਵਜਾਣੀ ਚਾਹੀਦੀ ਆ। ਔਰ ਯੋਗਾ, ਹੱਸਣਾ ਨੱਚਣਾ ਇਹ ਬਹੁਤ ਜ਼ਿੰਦਗੀ ਦੇ ਵਿੱਚ ਜ਼ਰੂਰੀ ਆ, ਕਿਉਂਕਿ ਬੜੇ ਬੜੇ ਬਾਬੇ ਬੁੱਲੇ ਸ਼ਾਹ ਵਰਗੇ ਆ ਕੇ ਨੱਚਦੇ ਰਹੇ ਆ ਇਸ ਸੰਸਾਰ ਤੇ ਔਰ ਹੱਸਦੇ ਰਹੇ ਆ। ਹੱਸਣਾ ਮੈਂ ਵੀ ਤੁਹਾਨੂੰ ਕਹਿੰਦਾ ਵੀ ਜਿੰਨਾ ਵੀ ਜ਼ਿੰਦਗੀ 'ਚ ਕਿਤੇ ਇਕੱਲੇ ਬਹਿ ਕੇ ਹੱਸੀ ਜਾਇਆ ਕਰੋ, ਕੋਈ ਗੱਲ ਨਹੀਂ, ਜਿੱਥੇ ਕੋਈ ਨਾ ਹੋਵੇ। ਦੇਖੋ ਤੁਹਾਡੀ ਆਤਮਾ ਕਿੰਨੀ ਰਿਲੈਕਸ ਹੁੰਦੀ ਆ, ਕਿੰਨੇ ਦੁੱਖ ਤੁਹਾਡੇ ਐਂ ਭੱਜ ਜਾਂਦੇ ਆ ਹੱਸਣ ਦੇ ਨਾਲ। ਔਰ ਤੁਹਾਡਾ ਆਲਾ ਦੁਆਲਾ ਜੇ ਤੁਸੀਂ ਹੱਸੋਗੇ, ਦੋ ਬੰਦੇ ਨੇੜੇ ਬਹਿ ਕੇ ਹੋਰ ਹੱਸ ਲੈਣਗੇ। ਔਰ ਜਦੋਂ ਬੰਦਾ ਰੋਂਦਾ ਆਪ ਤੇ ਨਰਕਾਂ 'ਚ ਹੁੰਦਾ, ਜਿਹੜੇ ਆਲੇ ਦੁਆਲੇ ਦੇਖ ਕੇ ਉਹ ਵੀ ਉਦਾਸ ਹੋ ਜਾਂਦੇ ਆ, ਉਹ ਆਲੇ ਦੁਆਲੇ ਉਹਦੇ ਵੀ ਨਰਕ ਪੈਦਾ ਹੋ ਜਾਂਦਾ। ਇਸ ਕਰਕੇ ਹਾਸਾ ਜਿਹੜਾ ਇਹ ਰੂਹ ਦੀ ਖੁਰਾਕ ਹੈ, ਜਿੰਨਾ ਵੀ ਤੁਹਾਡੇ ਕੋਲ ਹੱਸ ਹੁੰਦਾ ਜ਼ਰੂਰ ਹੱਸਿਆ ਕਰੋ। ਮੈਂ ਕਿਹਾ ਕੋਈ ਨਹੀਂ ਜੀ, ਫੱਟੇ ਲਿਆਓ, ਚੱਕਦੇ ਨੇ ਭਾਈ, ਦਿਹਾੜੀ ਵੀ ਲਾਉਂਦੇ ਰਹੇ, ਕੋਈ ਗੱਲ ਹੀ ਨਹੀਂ।
ਮੈਂ ਕਿਹਾ ਭੋਟੂ ਸ਼ਾਹ ਜੀ, ਤੇ ਤੁਹਾਨੂੰ ਪਤਾ ਮਾਹੌਲ ਵਧੀਆ ਹੈ ਤੇ ਮੈਂ ਸ਼ੇਰੋ ਸ਼ਾਇਰੀ ਕਰ ਸਕਦੀ ਹਾਂ?
ਨਹੀਂ, ਸ਼ੇਰੋ ਸ਼ਾਇਰੀ ਨਹੀਂ ਤੂੰ ਕਰਨੀ।
ਅੱਛਾ।
ਨਾ, ਬਿਲਕੁਲ ਨਹੀਂ ਸ਼ੇਰੋ ਸ਼ਾਇਰੀ ਕਰਨੀ, ਮੈਂ ਤੈਨੂੰ ਦੱਸਾਂ।
ਤੈਨੂੰ ਪਤਾ ਆ, ਮੈਨੂੰ ਤੂੰ ਦੱਸ ਕਿ ਤੂੰ ਰਹਿੰਦਾ ਕਿੱਥੇ ਆ?
ਹੈਂ, ਮੈਂ ਆਪਦੇ ਘਰੇ ਰਹਿਣਾ, ਜਿੱਥੇ ਮੈਂ ਰਹਿਣਾ, ਜਿੱਥੇ ਮੇਰਾ ਬਾਪੂ ਰਹਿੰਦਾ।
ਤੁਹਾਡਾ ਘਰ ਕਿੱਥੇ ਆ? ਰਹਿੰਦਾ ਕਿੱਥੇ ਆ? ਲੈ ਹੁਣ ਬਾਪੂ ਕਿੱਥੇ ਰਹਿੰਦਾ?
ਉਹ ਤੁਹਾਡੀ ਬੇਬੇ ਕੋ ਰਹਿੰਦਾ, ਤੁਹਾਡੀ ਬੇਬੇ ਕੋ ਰਹਿੰਦਾ, ਜਿਹਨੂੰ ਫੀਲੂ ਫੀਲੂ ਕਹਿੰਦਾ।
ਆ ਇਲੂ ਇਲੂ ਤਾਂ ਸੁਣਿਆ ਸੀ, ਫੀਲੂ ਫੀਲੂ ਕਿਹੜੀ ਬਲਾ ਦਾ ਨਾਂ ਹੈ?
ਨਹੀਂ ਕਹਿੰਦਾ ਇਲੂ ਇਲੂ, ਮੂੰਹ 'ਚ ਦੰਦ ਹੈ ਨਹੀਂ ਕਿ ਇਸ ਕਰਕੇ ਫੀਲੂ ਫੀਲੂ ਨਿਕਲਦਾ। ਮੈਨੂੰ ਦੱਸ ਤੂੰ ਕਿੱਥੇ ਰਹਿੰਦੀ ਹੈ ਕਮਲੀਏ?
ਮੈਂ ਅੰਮ੍ਰਿਤਸਰ ਬੜੇ ਵਧੀਆ ਪੌਸ਼ ਏਰੀਆ ਵਿੱਚ ਰਹਿੰਦੀ, ਮਾਡਲ ਟਾਊਨ।
ਉੱਥੇ ਕੋਈ ਕੋਠੀ ਵਿਕਦੀ ਪੰਜਾਹ ਲੱਖ ਦੀ?
ਹਾਂ ਹਾਂ, ਮੇਰੇ ਨਾਲ ਵਾਲੀ ਵਿਕਦੀ ਆ।
ਚੰਗਾ ਫੇਰ ਆਪ ਹੀ ਲੈ ਲਿਓ, ਮੇਰੇ ਕੋਲ ਤਾਂ ਪੈਸੇ ਹੀ ਨਹੀਂ।
ਤੁਹਾਡਾ ਕੰਮ ਹੈ ਜੀ, ਮੈਂ ਤਾਂ ਹਲੇ ਆਈ ਹਾਂ।
ਮੈਨੂੰ ਇਹ ਦੱਸ ਭੋਟੂ ਸ਼ਾਹ, ਤੂੰ ਜੰਮਿਆ ਕਦੋਂ?
ਹੈਂ? ਮੈਂ ਕੁੜੀਏ ਜਦ ਜੰਮਿਆ,
ਅੱਛਾ, ਤੂੰ ਜਦੋਂ ਜੰਮਿਆ?
ਮੈਂ ਜਦ ਜੰਮਿਆ ਸਾਰਾ ਪਿੰਡ ਸਾਡੇ ਘਰਦਿਆਂ ਨਾਲ ਲੜਨ ਆ ਗਿਆ।
ਨਹੀਂ, ਸਾਰਾ ਪਿੰਡ ਘਰਦਿਆਂ ਨਾਲ ਲੜਨ ਕਿਉਂ ਆ ਗਿਆ?
ਕਹਿੰਦੇ ਤੁਹਾਡੇ ਘਰ ਦਾ ਕਦੇ ਦਹੀਂ ਨਹੀਂ ਜੰਮਿਆ, ਭੋਟੂ ਸ਼ਾਹ ਕਿੱਥੋਂ ਜੰਮ ਪਿਆ?
ਤੂੰ ਤਾਂ ਜੰਮਿਆ, ਪਰ ਮੈਂ ਤਾਂ ਹੋਈ ਨਹੀਂ।
ਹਾਂਜੀ, ਇਹ ਹੋਈ ਨਹੀਂ, ਇਹ ਵਿਸਾਖੀ ਬੰਪਰ ਚੋਂ ਨਿਕਲੀ ਹੈ।
ਉਹ ਨਹੀਂ ਨਹੀਂ, ਮੇਰਾ ਮਤਲਬ ਹੈ ਜਦੋਂ ਮੈਂ ਹੋਈ।
ਆ ਜਦ ਹੋਈ ਤੇ ਨਾਲ ਹੀ ਇੱਕ ਅਨਾਉਂਸਮੈਂਟ ਪਿੰਡ 'ਚ ਹੋ ਗਈ, ਲਓ ਭਾਈ ਜਿਹੜੀ ਚੀਜ਼ ਦਾ ਡਰ ਸੀ ਹੋ ਗਈ ਆ।
ਬਹੁਤ ਗੱਲਾਂ ਮਾਰੀ ਜਾਂਦਾ, ਤੈਨੂੰ ਪਤਾ ਵੀ ਹੈ ਆ ਵੱਡਾ ਭੋਟੂ ਸ਼ਾਹ ਬਣਿਆ ਫਿਰਦਾ, ਇਹਨਾਂ ਦੇ ਘਰ ਤਾਂ ਕਦੇ ਅਮਰੂਦ ਦੇ ਵਿੱਚੋਂ ਸੁੰਡੀ ਵੀ ਨਹੀਂ ਨਿਕਲੀ।
ਹੂੰ ਉਹ ਨਾ ਕਮਲੀਏ, ਅਮਰੂਦ ਚੋਂ ਸੁੰਡੀ ਨਿਕਲੀ ਸੀ, ਅਮਰੂਦ ਅਸੀਂ ਸਿੱਟ ਦਿੱਤਾ, ਸੁੰਡੀ ਆ ਖੜੀ ਹੈ।
ਅੱਛਾ, ਸੁੰਡੀ ਕਿੱਥੇ ਗਈ?
ਤਾਲੀਆਂ ਵਜਾ ਦਿਆ ਕਰੋ ਇਹਦੇ ਲਈ, ਬਸ ਇਹ ਰੌਣਕਾਂ ਥੋੜੀਆਂ ਵਧੀਆ ਲੱਗੀਆਂ ਹੋਈਆਂ। ਐ ਹੁਣੇ ਮੇਰੀ ਸਿਹਤ ਬਣੀ ਹੈ, ਜਦ ਮੇਰਾ ਵਿਆਹ ਹੋਇਆ ਸੀ ਮੈਂ ਬੜਾ ਕਮਜ਼ੋਰ ਜਿਹਾ ਸੁੱਕਾ ਜਿਹਾ ਹੁੰਦਾ ਸੀ, ਤੇ ਮੇਰੀ ਘਰ ਵਾਲੀ ਮੇਰੇ ਵੱਲ ਦੇਖ ਕੇ ਗਾਣਾ ਪਤਾ ਕਿਹੜਾ ਗਾਉਂਦੀ ਸੀ?
ਸੁੱਕਾ ਜਿਹਾ ਹੁੰਦਾ ਸੀ। ਕਿਹੜਾ?
ਵੇ ਚੂਹੇ ਦੀ ਬੂਥੀ ਵਾਲਿਆ ਤੈਨੂੰ ਕਹਿਨੀ ਆ, ਚੂਹੇ ਦੀ ਬੂਥੀ ਵਾਲਿਆ ਤੈਨੂੰ ਕਹਿਨੀ ਆ, ਥੋੜੀ ਜਿਹੀ ਸਿਹਤ ਬਣਾ ਮੈਂ ਪੈਰੀ ਪੈਣੀ ਆ, ਹਾਏ ਮੈਂ ਤਾਂ ਮਰ ਗਈ ਤੇਰੇ ਨੈਣ ਨਸ਼ੀਲੇ ਨੇ, ਵੇ ਲੱਤਾਂ ਤੇਰੀਆਂ ਜਿਵੇਂ ਝਾੜੂ ਦੇ ਤੀਲੇ ਨੇ, ਵੇ ਕਿਲੋ ਦੁੱਧ ਮੈਂ ਤੇਰੇ ਕਰਕੇ ਲੈਨੀ ਆ, ਮਰ ਜਾਣਿਆ ਪੀ ਵੀ ਲਿਆ ਕਰ, ਥੋੜੀ ਜਿੰਨੀ ਸਿਹਤ ਬਣਾ ਮੈਂ ਪੈਰੀ ਪੈਣੀ ਆ। ਸਾਡੇ ਘਰ 'ਚ ਬੜੇ ਮਜ਼ਾਕ ਹੁੰਦੇ ਨੇ ਸਾਡੇ ਨਾਲ।
ਅੱਛਾ, ਮੈਂ ਕਿਹਾ ਭੋਟੂ ਸ਼ਾਹ ਜੀ, ਤੁਸੀਂ ਆਪਣੀ ਭੈਣ ਦੇ ਘਰ ਆਂਦੇ ਜਾਂਦੇ ਹੋ?
ਹਾਂ ਲੈ ਮੈਂ ਤੈਨੂੰ ਦੱਸਾਂ, ਥੋੜੇ ਦਿਨ ਪਹਿਲਾਂ ਮੇਰਾ ਬਾਪੂ ਕਹਿੰਦਾ ਵੀ ਭੋਟੂ ਸ਼ਾਹ ਐਂ ਕਰ ਭੈਣ ਦੇ ਘਰੇ ਜਾ ਕੇ ਆ।
ਹਾਂ, ਭੈਣ ਘਰ ਜਾ ਕੇ ਆ।
ਮੈਂ ਕਿਹਾ ਬਾਪੂ ਜੀ ਮੈਂ ਸੁਬਾਹ ਨੂੰ ਚਲਾ ਜਾਊਂਗਾ, ਹੁਣ ਤੇ ਰਾਤ ਬਹੁਤ ਹੋ ਗਈ ਆ, ਤੇ ਤੁਹਾਨੂੰ ਪਤਾ ਵੀ ਭੈਣ ਦੇ ਘਰੇ ਬੰਦਾ ਜਾਂਦਾ ਖਾਲੀ ਹੱਥੀਂ ਜਾਂਦਾ ਚੰਗਾ ਨਹੀਂ ਲੱਗਦਾ।
ਫੇਰ? ਚੰਗਾ ਨਹੀਂ ਲੱਗਦਾ।
ਮੈਂ ਰਾਤ ਨੂੰ ਬੱਸ ਅੱਡੇ ਦੇ ਕੋਲੇ ਗਿਆ, ਇੱਕ ਕੇਲਿਆਂ ਦੀ ਰੇਹੜੀ ਲੱਗੀ, ਕੇਲੇ ਵਿਕਦੇ ਪਏ।
ਹਾਂ, ਅੱਛਾ,
ਲੈ ਜਾ ਭਾਈ ਜਿਤਨੀ ਵਾਲਾ ਗੱਲ ਲੈ ਜਾ। ਕੇਲੇ ਵੀ ਇਸ ਤਰ੍ਹਾਂ ਦੇ ਜਿਵੇਂ ਮਰੇ ਹੋਏ ਚੂਹੇ ਹੁੰਦੇ ਆ।
ਫੇਰ?
ਮੈਂ ਲੈ ਲਏ, ਮੈਂ ਕਿਹਾ ਭੈਣ ਦੇ ਘਰੇ ਜਾਣਾ ਖਾਲੀ ਹੱਥੀਂ ਮੈਂ ਵੀ ਨਹੀਂ ਜਾਂਦਾ।
ਅੱਛਾ,
ਮੈਂ ਕੇਲੇ ਲੈ ਕੇ ਬੱਸੇ ਬਹਿ ਗਿਆ, ਨਾਲ ਦੀ ਸੀਟ ਤੇ ਕੇਲੇ ਰੱਖ ਦਿੱਤੇ।
ਫੇਰ? ਹਾਂ,
ਆਪ ਜਰਾ ਕੁ ਬਾਹਰ ਨੂੰ ਦੇਖਣ ਲੱਗਾ, ਇੱਕ ਸੱਤਰ ਕੁ ਸਾਲ ਦਾ ਬਾਬਾ ਆ ਕੇ ਕੇਲਿਆਂ ਤੇ ਬਹਿ ਗਿਆ।
ਫੇਰ?
ਕੇਲੇ ਐਂ ਕਰਦੇ ਜਿਵੇਂ ਕਿਸੇ ਨੇ ਆਟਾ ਗੁੰਨਿਆ ਹੁੰਦਾ। ਮੈਂ ਆਪਣੀ ਭੈਣ ਦੇ ਘਰੇ ਪਹੁੰਚਿਆ, ਮੈਂ ਕਿਹਾ ਭੈਣ ਜੀ ਸਤਿ ਸ੍ਰੀ ਅਕਾਲ।
ਹਾਂ,
ਮੇਰੀ ਭੈਣ ਕਹਿੰਦੀ ਆਹੋ ਭਾਜੀ ਬੜਾ ਹਨੇਰਾ ਕਰ ਦਿੱਤਾ। ਮੈਂ ਕਿਹਾ ਭੈਣ ਜੀ ਹਨੇਰੇ ਨੂੰ ਛੱਡੋ, ਪਹਿਲਾਂ ਤੁਸੀਂ ਕੇਲੇ ਸਾਂਭ ਲਓ। ਕੇਲੇ ਮੈਂ ਆਪਦੀ ਭੈਣ ਨੂੰ ਫੜਾ ਦਿੱਤੇ। ਮੈਂ ਅੱਧਾ ਘੰਟਾ ਠਹਿਰ ਕੇ ਕੀ ਦੇਖਿਆ, ਮੇਰੀ ਭੈਣ ਦੇ ਛੋਟੇ ਛੋਟੇ ਜਵਾਕ ਕੌਲੀਆਂ 'ਚ ਕੁਛ ਪਾ ਕੇ ਤੇ ਚਮਚਿਆਂ ਨਾਲ ਖਾਂਦੇ ਪਏ। ਮੇਰਾ ਜੀਜਾ ਮੇਰੀ ਭੈਣ ਨੂੰ ਕਹਿੰਦਾ, ਆ ਪ੍ਰੀਤ ਕੌਰ ਆਪਣੇ ਜਵਾਕ ਕੀ ਖਾਂਦੇ ਪਏ ਆ? ਮੇਰੀ ਭੈਣ ਕਹਿੰਦੀ ਇਹ ਕੇਲੇ ਖਾਂਦੇ ਪਏ ਆ।
ਹੈ।
ਮੇਰਾ ਜੀਜਾ ਕਹਿੰਦਾ ਕੇਲੇ ਕੌਲੀਆਂ 'ਚ ਪਾ ਕੇ ਖਾਂਦੇ ਪਏ ਆ? ਮੇਰੀ ਭੈਣ ਕਹਿੰਦੀ ਆਹੋ, ਇਹਨਾਂ ਦਾ ਮਾਮਾ ਤਰੀ ਵਾਲੇ ਕੇਲੇ ਲੈ ਕੇ ਆਇਆ।
ਤਾਲੀਆਂ ਬਾਬਾ ਜੀ ਖਿੱਚ ਕੇ ਇਧਰੋਂ ਵਿੱਚੋਂ ਹੀ ਵੱਜਦੀਆਂ। ਦੇਖੋ, ਇਹ ਸਾਰਾ ਤੁਹਾਡਾ ਪਿਆਰ ਹੈ। ਜਦ ਅਸੀਂ ਆਏ ਸੀ ਤੇ ਬਿਲਕੁਲ ਚੇਅਰਾਂ ਖਾਲੀ ਸੀਗੀਆਂ, ਇੱਧਰ ਵੀ ਸਾਰਾ ਖਾਲੀ ਸੀ। ਇੰਨਾ ਮਾਣ ਸਤਿਕਾਰ ਤੁਸੀਂ ਬਖਸ਼ਦੇ ਹੋ, ਇੰਨਾ ਹੀ ਮਾਣ ਸਨਮਾਨ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨਾਂ ਨੂੰ ਤੁਸੀਂ ਬਖਸ਼ਣਾ ਹੈ ਤੱਕੜੀ ਦਾ ਬਟਨ ਦਬਾ ਕੇ। ਔਰ ਹਰ ਵਾਰੀ ਤੁਸੀਂ ਨਵਾਜ਼ਦੇ ਹੋ ਆਪਣੀਆਂ ਵੋਟਾਂ ਦੇ ਨਾਲ, ਇਸ ਵਾਰੀ ਫਿਰ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ, ਕਿਉਂਕਿ ਬਾਦਲ ਸਾਹਿਬ ਹਮੇਸ਼ਾ ਪੰਜਾਬ ਦੀ ਗੱਲ ਕਰਦੇ ਨੇ। ਜਿੰਨੀਆਂ ਬਾਦਲ ਸਾਹਿਬ ਨੇ ਪੰਜਾਬ ਨੂੰ ਸਕੀਮਾਂ ਦਿੱਤੀਆਂ, ਤੁਸੀਂ ਦੇਖ ਲਓ, ਉਹਨਾਂ ਦਾ ਹੁੰਦਾ ਸੀ ਵੀ ਚਲੋ ਸ਼ਗਨ ਸਕੀਮ ਉਹਨਾਂ ਨੇ ਸ਼ੁਰੂ ਕੀਤੀ ਆ, ਆਟਾ ਦਾਲ, ਜਿੰਨੀ ਵੀ ਹੈਲਪ ਉਹਨਾਂ ਕੋਲ ਹੁੰਦੀ ਸੀਗੀ। ਇਸੇ ਕਰਕੇ ਬਾਦਲ ਸਾਹਿਬ ਜਿਹੜੇ ਸੀਗੇ ਆਮ ਜਾਂਦੇ ਸੀਗੇ ਜਨਤਾ ਦੇ ਵਿੱਚ ਸੰਗਤ ਦਰਸ਼ਨ ਕਰਨ ਲਈ, ਉਹਨਾਂ 'ਚ ਬਹਿ ਕੇ ਪੁੱਛਦੇ ਹੁੰਦੇ ਸੀ, ਭਾਈ ਦੱਸੋ ਤੁਹਾਨੂੰ ਕੀ ਤਕਲੀਫ ਹੈ, ਕੀ ਮੈਂ ਕਰ ਸਕਦਾ। ਸੋ ਇਸ ਕਰਕੇ ਚਲੋ ਤੁਹਾਡਾ ਮਾਣ ਸਤਿਕਾਰ ਸਾਰਾ ਹੈ, ਆਪਾਂ ਸਾਰਿਆਂ ਨੇ ਤੱਕੜੀ ਦਾ ਬਟਨ ਜਿਹੜਾ ਇੱਕ ਜੂਨ ਨੂੰ ਦਬਾਉਣਾ ਤੇ ਫਿਰ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਲੈ ਕੇ ਆਉਣਾ।